ਲੈ ਵੀ ਤਾਇਆ, ਕਿੱਦਾਂ ਸੁਣਾ, ਤਕੜਾ?
ਹਾਂ, ਤਗੜਾ ਤਗੜਾ, ਚੜ੍ਹਦੀ ਕਲਾ।
ਲੈ ਵੀ ਆ ਆਹ ਤਾਇਆ ਸਾਡਾ, ਇਹਦੀਆਂ ਅੱਗੇ ਵੀ ਤੁਸੀਂ ਵੀਡੀਓ ਦੇਖੀਆਂ। ਇਹਦਾ ਨਾਂ ਹੈਗਾ ਸਰਦਾਰ ਵੀਰ ਸਿੰਘ ਤੇ ਆਹ ਚਾਚਾ ਸਾਡਾ ਜਗੀਰ ਸਿੰਘ। ਇਹ ਲੱਗੇ ਹੋਏ ਅੱਜ ਦੋਵੇਂ ਜਣੇ ਗੁੜ ਕੱਢਣ। ਮੈਂ ਕਿਹਾ ਇਹਨਾਂ ਨਾਲ ਕੋਈ ਗੱਲਬਾਤ ਕਰਦੇ ਆ।
ਹਾਂ, ਲੰਬੜਦਾਰ ਗੁੜ ਕੱਢਦਾ ਨਾਲ
ਆ ਇਹ ਸਾਡੇ ਪਿੰਡ ਦੇ ਲੰਬੜਦਾਰ ਵੀ ਆ।
ਇਹ ਸਭ।
ਵੱਡਿਆਂ ਵੱਡਿਆਂ ਗਾਇਕਾਂ ਦੀਆਂ ਜਾਂ ਵੱਡਿਆਂ ਬੰਦਿਆਂ ਦੀਆਂ ਤਾਂ ਤੁਸੀਂ ਬਹੁਤ ਵੀਡੀਓ ਵੇਖੀਆਂ ਹੋਣੀਆਂ ਇੰਟਰਵਿਊ। ਅੱਜ ਲੈਂਦੇ ਆਪਾਂ ਆਮ ਕਿਸਾਨਾਂ ਦੇ ਇੰਟਰਵਿਊ। ਕਿਉਂ ਵੀ ਤਾਇਆ,
ਹਾਂ,
ਹਾਂਜੀ ਹਾਂਜੀ।
ਠੀਕ ਆ ਨਾ? ਕਿੰਨਾ ਚਿਰ ਹੋ ਗਿਆ ਗੁੜ ਕੱਢਦਿਆਂ ਨੂੰ ਬਈ?
ਗੁੜ ਕੱਢਦੇ ਨੂੰ ਨਿੱਕੇ ਜਿਹੇ ਜਦੋਂ ਦੇ ਗੋੜੀ ਕੱਢੀ ਜਾਂਦੇ ਉਹਨਾਂ ਦੇ ਨਿੱਕੇ ਨਿੱਕੇ ਹੁੰਦੇ।
ਹੂੰ ਇਹ ਕਿੰਨੇ ਸਾਲ ਹੋ ਗਏ ਆ?
ਹੋ ਗਏ ਹੋਣਗੇ ਤੀਹ ਕੁ ਸਾਲ ਘੱਟ ਤੋਂ ਘੱਟ, ਤੀਹ ਤੋਂ ਉੱਤੇ ਹੀ ਹੋ ਗਿਆ ਗਿਆ।
ਤੀਹ ਸਾਲ ਦਾ ਤਜਰਬਾ ਹੈ।
ਜਦੋਂ ਜਦੋਂ ਬਲਦਾਂ ਨਾਲ ਖੋਪੇ ਦੇ ਗਏ ਨਾ,
ਅੱਛਾ,
ਹਾਂ, ਬਲਦਾਂ ਪਹਿਲਾਂ ਬਲਦਾਂ ਨਾਲ ਕੱਢਦੇ ਰਹੇ ਹਾਂ।
ਹਾਂ,
ਵੇਲਣਾ ਦੂਜਾ ਗਾੜੀ ਵਾਲਾ ਹੁੰਦਾ ਸੀ।
ਅੱਛਾ,
ਖੋਪੇ ਦੇ ਦੇਣੇ, ਚਾਰ ਵਜੇ ਆਣ ਕੇ ਜੋ ਦੇਣੇ,
ਹੂੰ ਹੂੰ
ਚਾਰ ਵਜੇ ਜੋੜੇ, ਘਰੋਂ ਦਹੀਂ ਲੈ ਕੇ ਆਉਣਾ,
ਫਿਰ ਰੋਹ ਪੀਣੀ।
ਹੂੰ
ਫਿਰ ਆਪ ਗੇੜਨਾ, ਤਿੰਨ ਚਾਰ ਦੋ ਜਣਿਆਂ ਤਿੰਨ ਜਣਿਆਂ ਨੇ ਵੇਲਣਾ ਗੇੜਨਾ, ਕਿਹੜੇ ਨੇ ਗੰਨੇ ਲਾਉਣੇ, ਫਿਰ ਰਸ ਪੀਣੀ ਵਿੱਚ ਦਹੀਂ ਪਾ ਕੇ।
ਹੂੰ ਅੱਛਾ, ਤੇ ਬੋਲਦਾਂ ਨਾਲ ਗੇੜਦੇ ਹੁੰਦੇ ਸੀ?
ਬਲਦਾਂ ਨਾਲ ਗੇੜਦੇ।
ਬਲਦਾਂ ਨਾਲ, ਬਲਦਾਂ ਨਾਲ।
ਹੁਣ ਇੰਜਣ ਆ ਗਿਆ ਹੈ।
ਹੁਣ ਇੰਜਣ ਆ ਗਏ, ਪਹਿਲਾਂ ਦੂਜੇ ਹੁੰਦੇ ਸੀ ਨਾ ਗਾੜੀ ਵਾਲੇ,
ਹੁਣ
ਹਾਂ, ਅੱਛਾ,
ਜਿੱਦਾਂ ਖੂਹ ਹੁੰਦੇ ਸੀ, ਜਿੱਦਾਂ ਗਾੜੀ ਹੁੰਦੀ ਸੀ।
ਹੂੰ
ਬਲਦ ਜੋ ਦੇਣੇ ਚਾਰ ਵਜੇ ਆਣ ਕੇ ਤੇ ਫਿਰ ਪੱਤ ਭਰ ਕੇ ਤੇ ਅੱਗ ਬਾਲ ਦੇਣੀ।
ਕੀ ਕੀ ਫਰਕ ਲੱਗਦਾ ਫਿਰ ਟਾਈਮ? ਫਿਰ ਉਹ ਸੋਹਣਾ ਸੀ ਕਿ ਇਹ ਚੰਗਾ ਟਾਈਮ ਆ ਹੁਣ?
ਮੇਰੇ ਹਿਸਾਬ ਨਾਲ ਟਾਈਮ ਉਹ ਵਧੀਆ ਸੀ,
ਉਹ ਪਿਆਰ ਬੜਾ ਸੀ ਲੋਕਾਂ 'ਚ।
ਪਿਆਰ ਵੀ ਸੀ, ਨਾ ਕੋਈ ਦਵਾਈਆਂ ਦਾ, ਇੰਨਾ ਨਾ ਖਾਦਾਂ ਦਾ,
ਹਾਂ, ਸਾਫ਼ ਸੀ ਖੁਰਾਕਾਂ।
ਸਾਫ ਸਾਫ ਖੁਰਾਕ, ਖੁਰਾਕ ਸਾਫ।
ਹੁਣ ਫਿਰ ਹੁਣ ਤੁਹਾਨੂੰ ਕੀ ਲੱਗਦਾ ਵੀ?
ਉਦੋਂ ਲੋਕੀ ਹੱਥੀਂ ਮਿਹਨਤ ਜ਼ਿਆਦਾ ਕਰਦੇ ਸੀ ਤੇ ਹੁਣ ਆ ਗਿਆ ਮੋਟਰਸਾਈਕਲ ਨੂੰ ਮਾਰੀ ਕਿੱਕ ਤੇ ਉਧਰ।
ਹੂੰ
ਅੱਜ ਕੱਲ੍ਹ ਦੇ ਜਵਾਕ ਤੈਨੂੰ ਪਤਾ ਹੀ ਹੈ, ਟੱਟੀ ਬਹਿਣ ਜਾਣਾ।
ਉਦੋਂ ਸਾਈਕਲ ਵੀ ਨਹੀਂ ਲੱਭਦੇ।
ਤੂੰ ਤਾਂ ਤਾਇਆ ਹਲੇ ਵੀ ਸਾਈਕਲ ਹੀ ਚਲਾਉਣਾ ਨਾ।
ਆਪਾਂ ਆਪਾਂ ਅਜੇ ਵੀ ਸਾਈਕਲ ਹੀ,
ਇਹ ਖਾਸੀਅਤ ਆ ਸਾਡੇ ਤਾਏ ਦੀ, ਇਹ ਹਲੇ ਵੀ ਸਾਈਕਲ ਤੇ ਹੀ ਰਹਿੰਦਾ।
ਆਪਾਂ ਸਾਈਕਲ ਤੇ ਰਹੀਦਾ ਜੀ।
ਇਹਨੂੰ ਦੋ ਹੀ ਚੀਜ਼ਾਂ ਆਉਂਦੀਆਂ, ਇਹ ਇਹਨੂੰ ਟੈਂਕਾ ਜੱਟ ਵੀ ਕਹਿੰਦੇ ਅਸੀਂ। ਇਹਨੂੰ ਇੱਕ ਸਾਈਕਲ ਆਉਂਦਾ ਤੇ ਇੱਕ ਇਹਨੂੰ ਆਉਂਦਾ ਟਰੈਕਟਰ ਦਾ।
ਟਰੈਕਟਰ ਵਾਲਾ
ਇਹ ਜ਼ਿਆਦਾ ਦੂਰ ਜਾਣਾ ਹੋਵੇ ਤਾਂ ਟਰੈਕਟਰ ਤੇ ਜਾਂਦਾ, ਇਹ ਨੇੜੇ ਨੇੜੇ ਸਾਈਕਲ ਤੇ ਸਾਰ ਲੈਂਦਾ। ਵਿਚਾਲੜੀ ਚੀਜ਼ ਨਹੀਂ ਸਿੱਖੀ ਕੋਈ ਇਹਨੇ।
ਤੁਰ ਕੇ ਵੀ ਚੱਲ ਜਾਈਦਾ।
ਖੇਤ ਵਾਲਾ ਤੇ ਕੰਪਿਊਟਰ ਕਿਰਾਏ ਦੀ ਲੋੜ ਨਹੀਂ ਜੀ।
ਆਹ ਇਹ ਕੰਪਿਊਟਰ ਕਰਾਇਆ ਵੀ ਆ ਸਾਡਾ
ਸਹੀ ਗੱਲ ਆ। ਮੈਨੂੰ ਅਮਰਜੀਤ ਦੱਸਦਾ ਹੁੰਦਾ, ਕਹਿੰਦਾ ਚਾਚਾ ਅਸੀਂ ਤਿੰਨ ਤਿੰਨ ਚਾਰ ਚਾਰ ਵਜੇ ਮੋਟਰ ਮਾਰਿਆ, ਇੱਕੇ ਵਾਰੀ ਮਰਾਇਆ।
ਇਹ। ਆਹ
ਸੁਹਾਗੇ ਨੇ ਪੱਧਰੀ ਕਰ ਲਾ, ਮੈਂ ਕਿਹਾ ਸੁਹਾਗੇ ਨੇ।
ਤਜਰਬਾ ਹੀ ਇੰਨਾ ਵਾ, ਕਹਿੰਦਾ ਸੁਹਾਗੇ ਨਾਲ ਥਾਂ ਪੱਧਰਾ ਕਰ ਦਿੰਦਾ, ਕੰਪਿਊਟਰ ਕਰਾਇਆ ਜਾਂਦਾ।
ਹੁਣ ਜੋ ਰੋਟਾਵੇਟਰ ਆ ਗਿਆ, ਉਹ ਨਜ਼ਾਰੇ ਬਣ ਗਏ ਹੋਰ।
ਹੂੰ।
ਇਹ ਆਖਦੇ ਉਦੋਂ ਬਾਪੂਆਂ 'ਚ ਜਾਨ ਬੜੀ ਸੀ ਬੰਦਿਆਂ 'ਚ।
ਹੂੰ।
ਕਈਆਂ ਵਾਹੁਣੀਆਂ, ਗੋਡੀ ਕਰਨੀ,
ਕਈ ਹੋਣੀ ਤੇ ਹੁਣ ਤੇ ਕਈ ਬੰਦੇ ਮੇਰੇ ਵਿਚਾਰੇ
ਵਾਢੀ ਕਰਨੀ,
ਅੱਛਾ।
ਦੋ ਦੋ ਤਿੰਨ ਤਿੰਨ ਵਾਰੀ ਤਾਂ ਰੋਹ ਪੀ ਲੈਂਦੀ ਸੀ ਦਿਹਾੜੀ ਤੇ, ਰੋਟੀ ਕੌਣ ਖਾਂਦਾ ਸੀ?
ਵਾਹ, ਰੋਹ ਨੇ ਟਾਈਮ ਕੱਢਦੇ ਰਹੇ।
ਰੋਹ ਭੱਜ ਜਾਂਦੀ ਸੀ।
ਮੁੜ ਕੇ ਜੀ ਨਹੀਂ ਕਰਦਾ ਮੁੜ ਕੇ ਰੋਟੀ ਨਹੀਂ।
ਇੱਕ ਵਾਰੀ ਰੋਹ ਚੱਜ ਨਾਲ ਪੀ ਲਈ, ਮੁੜ ਕੇ ਜੀ ਨਹੀਂ ਕਰਦਾ।
ਇਹ ਹੁਣ ਤਾਂ ਸਾਡੇ ਵਰਗਿਆਂ ਦਾ ਢਿੱਡ ਢੁੱਡ ਖਵਾਇਆ ਕੰਮ ਭਰਨ।
ਦੋ ਦੋ ਤਿੰਨ ਤਿੰਨ ਗਲਾਸ ਪੀ ਜਾਂਦੇ ਸੀ ਤੜਕੇ ਪੋਹ ਦੇ ਦਿਨਾਂ 'ਚ।
ਅੱਛਾ, ਗਲਾਸ ਵੀ ਦੂਜੇ ਹੋਣੇ ਉਹਦੇ ਵੱਡੇ
ਵੱਡੇ
ਪਿੱਤਲ ਦੇ।
ਖੱਦਰ ਦੇ, ਪਿੱਤਲ ਦੇ।
ਦਹੀਂ ਪਾ ਕੇ ਠੰਡੀ ਰੋਹ ਹੋਣੀ,
ਆਹੋ, ਖੱਦਰ ਦੇ।
ਆਹ ਖੱਦਰ ਦੇ ਵੀ ਕਹਿ ਦਿੰਦੇ ਹੁੰਦੇ ਸੀ ਹਨਾ।
ਇੱਕੇ ਥਾਂ ਗਲਾਸ ਨਹੀਂ ਪੀਤਾ ਜਾਂਦਾ।
ਅੱਛਾ, ਲੈ ਵੀ ਤਾਇਆ ਕਿੰਨਾ ਕੁ ਤਾਇਆ ਇਹਨੂੰ ਜਿਹੜਾ ਇੱਥੇ ਮੈਨੂੰ ਮੈਂ ਸੁਣਿਆ ਸੀ ਵੀ ਵੀ ਆਹ ਜਿਹੜਾ ਬਾਲਣ ਡਾਹੁੰਦਾ ਇੱਥੇ
ਦੇਸੀ ਅਸਲ
ਹਾਂਜੀ,
ਮੋਹਰੇ ਚੁੰਬੇ ਦੇ, ਇਹਨੂੰ ਝੋਕਾ ਕਹਿੰਦੇ ਹਨਾ।
ਇਹਨੂੰ ਝੋਕਾ।
ਇਹ ਹਾਂ, ਇਹਨੂੰ ਝੋਕਾ ਕਹਿੰਦੇ ਆ।
ਤੇ ਤੁਹਾਡੇ ਝੋਕਾ ਚੰਗਾ ਕਿਹੜਾ ਵੀ ਦੋਵੇਂ ਲੈਣੇ ਕਿ ਬਰਾਬਰ ਦੇ ਹੀ ਆ ਦੋਵੇਂ?
ਉਹ ਅਸੀਂ ਤਾਂ ਹੁਣ ਟਾਈਮ ਅਸੀਂ ਹੈਗੇ ਟਾਈਮ ਪਾਸ।
ਨਹੀਂ, ਟਾਈਮ ਪਾਸ ਨਹੀਂ ਤੇ
ਇਹ ਦੋਵੇਂ ਬਰਾਬਰ ਆ।
ਸਾਰੇ ਪਿੰਡ ਦਾ ਤੁਸੀਂ ਗੁੜ ਕੱਢ ਦਿੰਦੇ, ਟਾਈਮ ਪਾਸ।
ਉਹ ਜਿਹੜਾ ਆ ਗਿਆ ਭਰਾਵਾ ਕੱਢਣਾ ਪੈਂਦਾ।
ਉਦੋਂ ਝੋਕੇ ਹੁੰਦੇ ਸੀ, ਝੋਕੇ ਨੂੰ ਵਿਚਾਰੇ ਨੂੰ ਉਦੋਂ ਗੁੜ ਦੇਣਾ ਸ਼ਾਮ ਨੂੰ।
ਹਾਂ।
ਕਿਲੋ ਪੱਤ ਦਿੰਦੇ ਹੁੰਦੇ ਸੀ।
ਅੱਛਾ ਅੱਛਾ, ਝੋਕਾ ਵੱਖਰਾ ਸਦੀ ਦਾ ਸੀ।
ਝੋਕਾ ਉਹ ਉਹਦਾ ਕੰਮ
ਤੇ ਹੋਰ ਆ ਮੈਲ ਉਹਨੇ ਲਾਉਣੀ ਬੰਨੇ ਵਾਲੀ,
ਹਾਂ।
ਇਹ ਉਹਨੇ ਸਾਂਭੀ ਜਾਣੀ, ਬਾਲਣ ਉਹਨੇ ਲਿਆਉਣਾ।
ਤੇ
ਅੱਛਾ,
ਮੀਂਹ ਜਾਵੇ ਹਨੇਰੀ ਜਾਵੇ, ਉਹਨੇ ਬਾਲਣ ਸਾਂਭਣਾ ਰਾਤ ਨੂੰ।
ਇਹਦਾ ਵੀ ਕਹਿੰਦੇ ਹਿਸਾਬ ਹੁੰਦਾ ਨਾ ਬਹੁਤ, ਵੀ ਜੇ ਮਾੜਾ ਬੰਦਾ ਕੰਮ ਵੀ ਖਰਾਬ ਕਰ ਦਿੰਦਾ ਹਨਾ।
ਹਾਂ, ਇਹਦਾ ਸਹੀ ਗੱਲ ਆ, ਪੱਤ ਲੂਹ ਵੀ ਦਿੰਦਾ
ਸੇਕ ਸੂਕ ਦਾ ਹਨਾ ਹੁੰਦਾ ਹਿਸਾਬ ਕਿਤਾਬ, ਗੁੜ ਕਾਲਾ ਚਿੱਟਾ ਹੋ ਜਾਂਦਾ ਕਿ ਨਹੀਂ?
ਹੁੰਦਾ ਹੁੰਦਾ
ਹੂੰ
ਆ। ਹੁਣ ਹਿਸਾਬ ਲਾ ਲਾ ਦਸ ਛੇਵੀਂ ਪੱਤ ਲੱਥ ਗਈ ਆ, ਤੇ ਵਿੱਚ ਸਵਾਹ ਵੇਖ ਲਈ ਕਿੰਨੀ ਗਿਆ।
ਹੂੰ ਹੂੰ ਹੂੰ। ਹੁਣ ਤਾਂ ਚਾ- ਚਾਚਾ ਲੰਬੜਦਾਰ ਹੈਗਾ ਆਪਣੇ ਝੋਕਾਂ ਦੇ ਅੱਜ ਸਵੇਰ ਦਾ।
ਤੇ ਜੇ ਕੋਈ
ਦੇਖਦੇ ਹੁਣ ਕੀ ਕਹਿੰਦਾ, ਗੁੜ ਦਾ ਰੰਗ ਲੱਗ ਜੂ ਪਤਾ। ਗੁੜ ਦੇ ਰੰਗ ਤੋਂ ਲਾਵਾਂਗੇ ਹਿਸਾਬ ਆਪਾਂ, ਕਹਿੰਦੇ ਵਧੀਆ ਕੱਢਿਆ ਹਨਾ।
ਆ ਕਿੱਦਾਂ ਦਾ।
ਉੱਥੋਂ ਝੋਕੇ ਦਾ ਪਤਾ ਲੱਗਣਾ ਹਨਾ। ਮਿਹਨਤ ਦਾ ਬਹੁਤ ਆ ਕੰਮ ਕਿ ਨਹੀਂ?
ਮਿਹਨਤ ਮਿਹਨਤ ਬੜੀ,
ਆ ਭੱਜਦੀ ਆ ਦੁਨੀਆ ਹਨਾ ਹੁਣ। ਲੋਕੀ ਹੁਣ ਇਹ ਤਾਂ ਕਹਿੰਦੇ ਆ ਵੀ ਗੁੜ ਮਿਲ ਜਾਵੇ ਖਾਣ ਨੂੰ, ਪਰ ਕੱਢਣਾ ਨਾ ਪਵੇ,
ਬਸ
ਮਿਹਨਤ ਨਾ ਕਰਨੀ ਪਵੇ, ਚੱਕਰ ਇਹੋ ਹੀ ਆ।
ਬਣਿਆ ਬਣਾਇਆ ਮਿਲ ਜਾ।
ਕਹਿੰਦਾ ਬਣਿਆ ਬਣਾਇਆ ਮਿਲੇ।
ਤਦੇ ਕਰਕੇ ਭਾਅ ਵੀ ਵਧਿਆ ਇਹਨਾਂ ਚੀਜ਼ਾਂ ਦਾ ਨਾ, ਗੁੜ ਦਾ ਹੁਣ ਭਾਅ ਵੀ ਸੌ ਤੋਂ ਉੱਪਰ ਵਿਕੀ ਜਾਂਦਾ।
ਜਿਹੜਾ ਆਪਣੇ ਹੱਥੀਂ ਬਣਾ ਲੈਣਾ ਉਹਦੇ ਨਾਲ ਦੀ ਰੀਸ ਥੋੜਾ।
ਹਾਂ
ਹੁਣ ਤੁਸੀਂ ਲੈ ਆਓ ਜਿਹੜਾ ਵੇਲਣਿਆਂ ਤੋਂ ਲਿਆਉਂਦੇ ਆ, ਉਹ ਇਹਦੇ ਨਾਲ ਥੋੜਾ ਰਲ ਜਾਣਾ।
ਹਾਂ, ਇਹ ਤਾਂ ਹੈ ਹੀ ਆ।
ਉਹਨਾਂ ਕਈ ਕੁਛ ਪਾਉਣਾ ਹੁੰਦਾ ਵਿੱਚ,
ਉਹ ਫਿਰ ਵਿੱਚ ਕੋਈ ਕਰਦੇ ਖਰਾਬੀ ਕੀ ਇਹਦੇ 'ਚ ਕੀ ਵੀ ਹੁੰਦਾ ਰਲਾ, ਇਹ 'ਚ ਕੀ ਹੁੰਦਾ
ਹੁਣ ਪੱਤ ਲਵਾ ਕੇ ਜਾਵਾਂ ਇੱਕ ਇੱਕ ਵਾਰੀ।
ਆਹੋ, ਇਹ 'ਚ ਉਹ 'ਚ ਖੰਡ ਪਾਉਂਦੇ ਆ,
ਹੈ ਚਾਚਾ? ਇਹ 'ਚ ਰਲਾ ਕਾਹਦਾ ਹੁੰਦਾ ਵੀ ਜਿੱਦਾਂ ਹੁਣ ਕਈ ਵਾਰ ਆਪਾਂ ਕਹਿੰਦੇ ਨੇ ਗੁੜ ਦੀ ਕੁਆਲਿਟੀ ਹੈ ਨਹੀਂ, ਜਿਹੜੇ ਆ ਵੇਚਦੇ ਆ ਕਈ ਵਾਰ।
ਇੱਕ ਬੇਟੇ ਗੰਨਾ ਹੁੰਦਾ ਜ਼ਿਆਦਾ ਪੁਰਾਣਾ, ਫਿਰ ਉਹ ਕੋਈ ਨਾ ਕੋਈ ਕੈਮੀਕਲ ਪਾਉਂਦੇ ਨੇ, ਫਿਰ ਮਾੜੀ ਖੰਡ ਲੈ ਆਉਂਦੇ ਆ।
ਹੂੰ।
ਮਾੜੀ ਖੰਡ ਲੈ ਆਉਂਦੇ।
ਹਾਂ।
ਜਦੋਂ ਇੱਥੇ ਇੱਕ ਪੱਤ ਆਈ, ਉਹ ਖੰਡ ਪਾ ਦਿੰਦੇ ਵਿੱਚ।
ਅੱਛਾ।
ਗੁੜ ਮਹਿੰਗਾ, ਖੰਡ ਸਸਤੀ।
ਹੂੰ।
ਚਾਹ ਤਾਂ ਇਹਦੇ ਫੁੱਟਦੀ ਆ।
ਅੱਛਾ।
ਫਿਰ ਉਹ ਕਰਦੇ ਜਦੋਂ ਫਿਰ ਉਹ ਰਾਬ ਜੀ ਲਾ ਦਿੰਦੇ ਆ, ਉਹਨਾਂ ਕੋਲ ਕੈਮੀਕਲ ਇੱਦਾਂ ਦਾ, ਪਤਲੀ ਜਿਹੀ ਪੱਤ ਲਾ ਕੇ ਉਹਦੇ ਵਿੱਚ ਪਾਉਂਦੇ, ਨਾਲ ਹੀ ਜੰਮ ਜਾਂਦੀ ਹੈ।
ਹੂੰ।
ਆ ਸਾਡਾ ਇੱਕ ਭਤੀਜਾ ਆ ਗਿਆ, ਇਹ ਵੀ ਕਰ ਲੈਂਦਾ ਇੱਧਰ।
ਉਹ ਵੱਧ ਇਹ ਵੀ ਸਿ- ਤੂੰ ਵੀ ਸਿੱਖ ਗਿਆ ਕੰਮ ਗਾਂ ਸੁਖਰਾਜ?
ਆਹ ਕਰ ਲੈਂਦਾ ਵਾ, ਇਹਨੇ ਕਹਿਣਾ ਘਮਾ ਮੈਂ ਫੇਰਨਾ
ਚੱਲ
ਅੱਛਾ,
ਤੇਲ ਪਾਉਂਦਾ।
ਬਸ ਬਸ ਬਾਤ ਹੈ।
ਠੀਕ ਆ, ਗਾਂ ਵੀ ਤਜਰਬਾ ਹੋਈ ਜਾਂਦਾ ਹੈ।
ਵੀ ਜਿੱਦਾਂ ਹੁਣ ਕਹਿ ਦਿੰਦੇ ਹੁੰਦੇ ਆ ਵੀ ਵੀ ਅਗਲੀ ਪੀੜ੍ਹੀ ਜਿਹੜੀ ਆ ਵੀ ਉਹ ਗਾਂਹ
ਇਹ ਜੱਦੀ ਪੁਸ਼ਤੀ ਵਾਲਾ ਕੰਮ ਹੈ।
ਹਾਂ, ਅਸੀਂ ਬਜ਼ੁਰਗਾਂ ਕੋਲ ਸਿੱਖਿਆ ਸੀ।
ਬਦਲ ਗਈ, ਵੀ ਇੱਥੇ ਨਹੀਂ ਇਦਾਂ ਦਾ ਕੰਮ ਹੈ, ਇਹ ਤੁਹਾਡੇ ਚੱਲੀ ਜਾਂਦਾ।
ਮੇਰਾ ਵੀਹ ਸਾਲ ਹੋ ਗਿਆ ਚੁੰਬੇ ਬਣਾਏ ਨੂੰ, ਪੱਕਾ ਬਣਾਇਆ।
ਅੱਛਾ, ਪਹਿਲਾਂ ਬਜ਼ੁਰਗ ਵੀ ਕੱਢਦੇ ਰਹੇ,
ਹਾਂ, ਬਜ਼ੁਰਗ ਵੀ ਇਹ ਵੱਡੇ ਭਾਈ ਦਾ ਬਣਾਇਆ।
ਬਹੁਤ
ਹੁਣ ਕਿਹੜੀ ਆਹ ਕਿਹੜੀ ਪੀੜ੍ਹੀ ਆ ਹੁਣ, ਤੀਜੀ ਕਿ ਚੌਥੀ ਇਹ ਚੁੰਬੇ ਤੇ ਸੁਖਰਾਜ?
ਇਹ ਤਾਂ ਹੁਣ
ਕਿਹੜੀ ਪੀੜ੍ਹੀ ਬਈ ਤੂੰ ਕਿੰਨਵੀਂ ਆ?
ਦਸ ਵੀ।
ਤੀਜੀ
ਤੀਜੀ ਪੀੜ੍ਹੀ ਆ ਇਹ ਹੈ, ਤੀਜੀ ਪੀੜ੍ਹੀ ਬਈ ਗੁੜ ਕੱਢਦੀ ਆ,
ਹਾਂ,
ਤੀਜੀ ਨਹੀਂ, ਚੌਥੀ ਕਹਿ ਸਕਦੇ ਆ, ਚੌਥੀ
ਹਿਸਾਬ ਲਾ ਲਓ। ਹਾਂ
ਉਹ ਪਹਿਲਾਂ ਹੁਣ ਸਾਨੂੰ ਆਪਣੇ ਬਾਪੂਆਂ ਦਾ ਦਾਦਿਆਂ ਦਾ ਤਾਂ ਪਤਾ ਨਹੀਂ ਕੱਢਦੇ ਹੋਣਗੇ ਉਹ ਤਾਂ।
ਪੀੜ੍ਹੀ ਹੈ।
ਬੜਾ ਕੱਢਦੇ ਰਹੇ ਬਜ਼ੁਰਗ,
ਤੇ ਬਾਪੂ ਸਾਡੇ ਉਹ ਤਾਂ ਬਹੁਤ ਚਿਰ ਕੱਢਿਆ।
ਠੀਕ ਆ।
ਨਹੀਂ, ਫਿਰ ਮੈਂ ਚੌਥੀ ਪੀੜ੍ਹੀ ਹਾਂ।
ਸਾਡੇ ਬਾਬੇ ਕੱਢਦੇ ਰਹੇ ਆ।
ਅੱਛਾ, ਨਹੀਂ ਠੀਕ ਆ ਫਿਰ। ਅੱਛਾ ਇਹ
ਨਾਲੇ ਮਿਹਨਤ ਕਰਕੇ ਕੋਈ ਖੁਸ਼ ਨਹੀਂ ਨਾ।
ਹਾਂ, ਇਹ ਫਿਰ ਹੁਣ ਗੁੜ ਆਪਣਾ ਸ਼ੁੱਧ ਆ, ਕੁਆਲਿਟੀ ਮਤਲਬ ਗੁੜ ਦੀ ਕੁਆਲਿਟੀ ਜਿਹੜੀ ਪੂਰੀ।
ਸ਼ੁੱਧ ਸ਼ੁੱਧ ਸ਼ੁੱਧ, ਭਾਵੇਂ ਸਾਲ ਰੱਖ ਲਾ ਇਹਨੂੰ, ਗੁੜ ਖਰਾਬ ਨਹੀਂ।
ਇਹ ਜਿਹੜਾ ਖਾਊਗਾ ਨਾ ਉਹ ਦੱਸੂਗਾ ਵੀ ਇਹ ਸ਼ੁੱਧ ਆ ਕਿ ਕਿੱਦਾਂ।
ਹਾਂ, ਇਹ ਇਹ ਜਿਹੜਾ ਮਤਲਬ ਸਿਰੇ ਵਾਲੀ ਕੁਆਲਿਟੀ ਇਹਨੂੰ ਕਹਿ ਸਕਦੇ ਆਪਾਂ। ਇਹ ਨਾ ਇਹ ਇਹ ਵੀ ਅੱਛਾ,
ਇੱਥੇ ਬਹੁਤ ਬੰਦੇ ਆਉਂਦੇ ਸਾਡੇ ਕੋਲ, ਸੌ ਰੁਪਈਆ ਲੈ ਲਓ, ਦੇ ਦਿਓ। ਇਹ ਕਹਾ ਭਰਾਵਾ ਸਾਡੇ ਕੋਲ ਆਪਣਾ ਜੋਗਾ ਬਣਦਾ।
ਇਹ ਜਿਹੜਾ ਟ੍ਰੈਡੀਸ਼ਨਲ ਢੰਗ, ਜਿਹੜਾ ਰਵਾਇਤੀ ਢੰਗ, ਇਹੋ ਹੀ ਆ ਗੁੜ ਬਣਾਉਣ ਦਾ, ਵੀ ਜਿੱਦਾਂ ਪਹਿਲਾਂ ਕੱਢਦੇ ਸੀ ਇਹ ਉਹੀ ਤਕਨੀਕ ਤੁਰੀ ਜਾਂਦੀ, ਵੀ ਇਹਦੇ 'ਚ ਆਪਾਂ ਕੋਈ ਨਵਾਂ ਨਹੀਂ ਐਡ ਕੀਤਾ ਨਾ।
ਇਹ ਹੋਏ ਹੋਏ ਇਹ ਉਹ ਉਹ ਨਹੀਂ ਸਾਰੀ। ਨਾ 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 ਨਾ,
ਇਹ ਜਿਹੜਾ ਅੱਜ ਕੱਲ੍ਹ ਬਣਾਉਂਦੇ ਨਾ, ਉਹ ਚੁੰਬੇ ਇੱਦਾਂ ਲਾਈਨ ਦੇ ਵਿੱਚ ਦੋ ਤਿੰਨ ਚੁੰਬੇ ਬਣਾ ਦਿੰਦੇ ਆ।
ਹਾਂ ਹਾਂ।
ਪਰ ਉਹ ਗੁੜ ਦੇ ਨਾਲ ਤਾਂ ਨਹੀਂ ਬਣ,
ਅੱਛਾ, ਮੈਂ ਉਹ ਵੀ ਗੱਲ ਕਰਨੀ ਸੀ ਯਾਰ ਚਾਚਾ, ਬਈ ਉਹ ਹੁਣ ਐਦਾਂ ਮੰਨ ਲਾ ਵੀ ਇੱਕ ਤੇ ਇਹ ਲਾਤਾ,
ਹੂੰ ਹਾਂ,
ਦੋ ਗਾੜੀ ਹੋਰ ਲਾ ਦਿੰਦੇ ਆ,
ਇੱਕ ਪਰੇ ਜਿੱਥੇ ਸੇਕ ਪੈਂਦਾ ਵਾ ਉਹ ਉੱਥੇ ਲਾ ਦਿੰਦੇ, ਵੀ ਉਹਦੇ ਨਾਲ ਵੀ ਕੋਈ ਫਰਕ ਪੈਂਦਾ ਵੀ ਰੋਹ ਤੱਤੀ ਹੁੰਦੀ ਰਹਿੰਦੀ ਪਹਿਲਾਂ?
ਇੱਕ ਲਾ ਦਿੰਦੇ ਆ, ਉੱਥੇ ਮੈਲ ਲੱਥ ਜਾਂਦੀ ਆ, ਪਰ
ਹਾਂ,
ਪਰ ਉਹ ਇਹਦੇ ਨਾਲ ਦਾ ਗੁੜ ਨਹੀਂ ਬਣਦਾ,
ਉਹ ਉਹ ਕੁਆਲਿਟੀ ਦਾ ਫਰਕ ਪੈ ਜਾਂਦਾ।
ਪੈਂਦਾ ਕੁਆਲਿਟੀ ਦਾ ਫਰਕ
ਬਹੁਤ ਫਰਕ ਪੈਂਦਾ।
ਜਿਹੜਾ ਸਿੰਗਲ ਦਾ ਤੇ ਡਬਲ ਦਾ ਫਰਕ ਪੈ ਜਾਂਦਾ ਪੈਂਦਾ।
ਪੈ ਜਾਂਦਾ ਵਾ? ਕੀ ਵੀ ਫਰਕ ਪੈਂਦਾ ਕੁਆਲਿਟੀ ਦਾ? ਉਹ 'ਚ ਰੰਗ ਦਾ ਵੀ ਫਰਕ ਪੈਂਦਾ ਕਿ ਉੱਦਾਂ
ਉਹ ਫਿਰ ਉਹ ਰੰਗ ਦਾ ਐਵੇਂ ਫਰਕ ਪੈਂਦਾ ਨਾ, ਉਹ ਰਸ ਉੱਥੇ ਜ਼ਿਆਦਾ ਚਿਰ ਪਈ ਰਹਿੰਦੀ ਹੈ।
ਉਹ ਕੱਢਦੀ ਰਹਿੰਦੀ ਆ।
ਪਈ ਰਹਿੰਦੀ? ਅੱਛਾ, ਮਤਲਬ ਆਪਾਂ ਇਹਨੂੰ ਸ਼ੁੱਧ ਮੰਨਦੇ ਆ ਵੀ ਇੱਕ ਚੁੰਬਾ ਲੱਗਾ ਹੋਵੇ
ਹਾਂ
ਹਾਂ,
ਬਈ ਇਹਦੇ ਵਿੱਚ ਹੀ ਸਾਰਾ ਜਿਹੜਾ ਵਾ ਗੁੜ ਆਪਾਂ ਕੱਢੀਏ ਮੁੱਢ ਤੋਂ ਲੈ ਕੇ, ਹਨਾ,
ਬਿਲਕੁਲ।
ਸਹੀ ਗੱਲ।
ਵੀ ਕਿਤੇ ਬਾਹਰਲੇ ਬੰਨੇ ਸੇਕ ਹੋਰ ਨਹੀਂ ਲਵਾਉਣਾ।
ਅਸੀਂ ਤੇ ਜਿਉਂ ਸਾਡੇ ਬਜ਼ੁਰਗ ਲੱਗੇ, ਵੱਡੇ ਵੀ, ਸਾਡੇ ਬਜ਼ੁਰਗ ਵੀ, ਗਾਂਹ ਅਸੀਂ ਆ, ਨਿਆਣੇ ਵੀ ਏਦਾਂ ਹੀ ਤੁਰਿਆ ਆਉਂਦਾ ਸਾਡਾ ਤਾਂ ਕੰਮ।
ਹੂੰ। ਅੱਛਾ, ਨਹੀਂ ਨਹੀਂ ਠੀਕ ਆ।
ਵੀਹ ਸਾਲ ਤੋਂ ਉੱਤੇ ਹੋ ਗਿਆ ਚੁੰਬੇ ਬਣੇ ਨੂੰ।
ਇਹ ਨਾ ਪੁਰਾਣੇ ਜ਼ਮਾਨੇ 'ਚ ਕਰਦੇ ਸੀਗੇ ਜਿਹੜਾ ਚੁੰਬਾ ਬਣਾਉਂਦੇ ਨਾ, ਉਦੋਂ ਫੁੱਟ ਨਹੀਂ ਉਹਨੂੰ ਹੱਥ ਕਹਿੰਦੇ ਸੀ।
ਹੂੰ ਹੂੰ।
ਜਦੋਂ ਇੱਥੋਂ ਲੈ ਕੇ ਉਹਨੂੰ ਕਹਿਣਾ ਥੱਲਿਓਂ ਸਤਾਰਾਂ ਜਾਂ ਅਠਾਰਾਂ ਹੱਥ ਰੱਖਣਾ, ਉੱਪਰੋਂ ਆਣ ਕੇ ਤੇਰਾਂ ਚੌਦਾਂ ਚੌਦਾਂ ਹੱਥ ਰੱਖਣਾ ਉਹਨੂੰ, ਫਿਰ ਉਸ ਨੂੰ ਉਹਨੂੰ ਢਾਲਣਾ।
ਅੱਛਾ। ਹਾਂ।
ਚੁੰਬਾ ਬਣਾਉਣ ਦੀ ਜਿਹੜੀ ਤਕਨੀਕ ਸੀਗੀ ਇਹ ਵੱਡਿਆਂ ਤੋਂ ਹੁਣ ਆਪਣੇ ਸਰਪੰਚ ਸਾਹਿਬ ਨੇ
ਅੱਛਾ।
ਗੱਫੇ ਮਿਣ ਕੇ ਰੱਖਦੇ ਆ ਥੱਲਿਓ,
ਸਿੱਖੀ ਜ਼ਿਆਦਾ, ਉਹ ਬਣਾਉਂਦਾ ਏ ਵੀ ਥੱਲਿਓਂ ਮਿਣ ਕੇ ਆਇਆ
ਹਾਂ। ਅੱਛਾ, ਤਾਇਆ ਵੱਡਾ ਬਣਾਉਂਦਾ ਚੰਬਾ, ਉਹਨੂੰ ਹਿਸਾਬ ਆ।
ਉਹਦਾ ਬਣਾਇਆ ਏ।
ਉਹਨੂੰ ਚੁੰਬਾ, ਇਹ ਚੁੰਬਾ ਉਹਦਾ ਹੀ ਬਣਾ
ਅੱਛਾ, ਚੰਬਾ ਬਣਾਉਣ ਦਾ ਹਿਸਾਬ ਉਹਨੂੰ ਆ ਹੈ। ਠੀਕ ਆ।
ਲੈ ਮਾਰ ਲਿਆ ਆਵਾਜ਼।
ਵੱਖੋ ਵੱਖਰੇ ਜਿੱਦਾਂ ਸਪੈਸ਼ਲਿਸਟ ਆ ਡਿਪਾਰਟਮੈਂਟ ਬਈ,
ਡਿਪਾਰਟਮੈਂਟ ਆ।
ਹੁਣ ਹਰ ਸਾਲ
ਕੋਈ ਕਿਸੇ ਨੇ ਚੁੰਬਾ ਬਣਾਉਣਾ, ਕੋਈ ਰਸ ਕੱਢਣ ਦਾ ਵਾ ਮਾਹਰ, ਕੋਈ ਝੋਕਾ ਚੰਗਾ
ਆ
ਹੁਣ ਹਰ ਸਾਲ ਇਹਨੂੰ ਮਿੱਟੀ ਲਾਉਣੀ ਆ।
ਵਾ ਹੈ।
ਹੁਣ ਵੇਲਣਾ ਵਾ ਉਹਨੂੰ ਮੈਂ ਖਰਾਦ ਤੇ ਕਦੇ ਨਹੀਂ ਲਗਾਏ, ਮੈਂ ਗ੍ਰੈਂਡਰ ਨਾਲ ਹਰ ਸਾਲ ਉਹਨੂੰ ਇੱਥੇ ਸਾਫ਼ ਕਰਕੇ ਉਹਨੂੰ ਤਿਆਰ ਕਰ ਦਈਦਾ, ਚੱਲ ਉਹਨੂੰ।
ਹਾਂ। ਅੱਛਾ, ਹਾਂ, ਅੱਛਾ। ਇਹ ਜਦੋਂ ਹੁਣ ਆਪਾਂ ਵੀ ਨਵਾਂ ਹਰੇਕ ਸਾਲ ਗੁੜ ਕੱਢਣਾ ਜਦੋਂ,
ਉਹ ਤਾਂ ਸਾਫ਼ ਕਰਨਾ ਨੀ।
ਉਦੋਂ ਹਰ ਸਾਲ ਇੱਕ ਵਾਰੀ ਖੋਲ ਕੇ ਫਿਰ ਡੱਬੀਆਂ ਡੁੱਬੀਆਂ ਚੈੱਕ ਕਰ ਲਈਦੀਆਂ, ਫਿਰ ਵਿੱਚ ਦਿੱਕਤ ਨਹੀਂ ਆਉਂਦੀ ਫਿਰ।
ਅੱਛਾ, ਵੇਲਣਾ ਵੀ, ਚੁੰਬਾ ਸਾਰਾ ਕੁਝ ਕਰਨਾ ਪੈਂਦਾ ਇੱਕ ਵਾਰੀ ਤਿਆਰ।
ਇੰਨੇ ਵਾਰੀ ਸਾਰਾ ਕੁਝ ਚੁੰਬੇ ਨੂੰ ਦੁਬਾਰਾ ਮਿੱਟੀ ਲਾਉਣੀ ਆ।
ਇੱਕ ਵਾਰੀ ਫਿਰ ਨਵੇਂ ਸਿਰੇ ਤੋਂ ਸਾਰਾ ਕੁਝ ਕਰਨਾ ਵਾ।
ਅੱਛਾ, ਇਹਨੂੰ ਮਿੱਟੀ ਵੀ ਲਾਉਣੀ ਪੈਂਦੀ ਹੈ।
ਉਹਨੂੰ ਕਹਾਣੀ ਬਣਾ ਕੇ ਜਿਵੇਂ ਬੀਬੀਆਂ ਪੁਰਾਣੇ ਜ਼ਮਾਨੇ 'ਚ ਕੋਠੇ ਨਹੀਂ ਲਿਪਦੀਆਂ, ਤੇ ਕੋਠਾ ਕੋਠੇ
ਹਾਂ, ਆਹੋ ਆਹੋ। ਆ ਗਈ ਵੀ ਪੱਤ।
ਪੱਤ
ਆ ਗਈ ਆ ਗਈ।
ਆ ਗਈ ਆ ਗਈ, ਬਸ ਦੋ ਕੁ ਮਿੰਟ ਲੱਗਣੇ ਹੋਰ।
ਆ ਗਈ ਜੀ।
ਮੈਂ ਕਿਹਾ ਚੱਲ ਬਾਅਦ ਵਿੱਚ ਗੱਲ ਕਰਦੇ ਹਾਂ, ਆਪਣੀ ਗੱਲ ਵਿੱਚ ਰਹਿ ਗਈ ਵੀ ਇਹ ਮਿੱਟੀ ਜਿਹੜੀ ਇਹਨੂੰ ਕਹਿੰਦੇ ਚੁੰਬੇ ਨੂੰ, ਵੀ ਇਹਨੂੰ ਫਿਰ ਹਰ ਸਾਲ ਲਾਉਣੀ ਪੈਂਦੀ ਨਵੀਂ ਮਿੱਟੀ।
ਲਾਉਣੀ ਲਾਉਣੀ ਕਹਾਣੀ ਬਣਾ ਕੇ ਲਾਉਣੀ ਜੀ।
ਇਹ ਕਿੱਦਾਂ ਵੀ ਮੀਂਹ ਮੂੰਹ ਜਦੋਂ ਪੈਂਦੇ ਉਦੋਂ ਖੁਰ ਜਾਂਦੀ ਜਾਂ ਕਿ ਉਦਾਂ ਹੀ ਕਰ ਲਾਉਣੀ ਪੈਂਦੀ ਹਰ ਵਾਰੀ ਵੀ?
ਨਹੀਂ ਉਹਦਾ ਮੀਂਹ ਨਾਲ ਐਰਕੀ ਪਾਣੀ ਆ ਗਿਆ ਸੀ ਨਾ ਉਦੋਂ ਤਾਂ, ਹਾਂ
ਹਾਂ, ਹੜ੍ਹ ਵੀ ਆ ਗਏ ਸੱਚ ਆਪਣੇ। ਕਿ ਸੇਕ ਸੂਕ ਨਾਲ ਵੀ ਇਹਨੂੰ ਪੈਂਦਾ ਫਰਕ ਕੋਈ ਮਿੱਟੀ ਨੂੰ?
ਸੇ ਸੇਕ ਨਾਲ ਫਰਕ ਪੈਂਦਾ,
ਸੇਕ ਨਾਲ ਮਿੱਟੀ ਸੜਦੀ ਆ।
ਸੜਦੀ ਆ।
ਮਿੱਟੀ ਸੜ ਕੇ ਝੜਦੀ ਆ,
ਠੀਕ ਆ।
ਸੜ ਜਾਂਦੀ ਆ, ਜਿਹੜੀ ਸੜ ਗਈ ਉਹ ਦੁਬਾਰਾ ਫੇਰ ਰੰਬੇ ਨਾਲ ਲਾ ਕੇ ਨਵੀਂ ਫੇਰ ਲਾਉਣੀ ਪੈਂਦੀ ਆ।
ਮੂੰਹ ਬਣਾਉਣਾ ਪੈਂਦਾ ਵਿੱਚ ਫੇਰ।
ਹਾਂ,
ਆ ਕੱਲ ਪਰਸੋਂ ਫੇਰ ਮੂੰਹ ਬਣਾਇਆ ਰਾਤ ਨੂੰ, ਫੇਰ ਤੜਕੇ ਗੁੜ ਕੱਢਣਾ ਸੀ,
ਅੱਛਾ। ਵੀ ਜਿੱਦਾਂ ਹੁਣ ਇੱਕ ਵਾਰੀ ਰਿਪੇਅਰ ਜਿਹਾ ਕਰ ਲਿਆ, ਮਗਰੋਂ ਵਿੱਚ ਦੀ ਵੀ ਫੇਰ ਵੀ ਕਰਨਾ ਪੈਂਦਾ ਚੱਲਦੇ ਕੰਮ 'ਚ ਵੀ।
ਕਰਨਾ ਹੀ ਮਾੜ ਮੋੜ ਤੇ ਕਿਤੇ ਜਦੋਂ
ਕਰਨਾ ਪੈਂਦਾ ਮਾੜ ਮੋੜ।
ਅੱਛਾ,
ਮਿੱਟੀ ਕਿਤੇ ਲੱਗ
ਬਾਕੀ ਇਹਦੇ ਜਿਹੜਾ ਛਾਣਨਾ ਵਾ ਲੋਹੇ ਦਾ, ਉਹ ਵੀ ਦੋ ਤਿੰਨਾਂ ਸਾਲਾਂ ਬਾਅਦ ਕਈ ਵਾਰੀ ਜਿੱਦਾਂ ਸਰੀਏ ਵਿੱਚੋਂ ਸੜ ਜਾਣ, ਉਹ ਵੀ ਬਦਲਣਾ ਪੈਂਦਾ।
ਮਿਹਨਤ ਦਾ ਕੰਮ ਆ। ਹੂੰ। ਲੋਹੇ ਦਾ ਕਿਹੜਾ ਹੁੰਦਾ ਛਾਨਣਾ?
ਜਿੱਥੇ
ਇਹਦੇ ਮੋਹਰੇ
ਆ
ਬਾਲਣ ਲਾਈ ਦਾ।
ਜਿੱਥੇ ਬਾਲਣ ਬਲਦਾ
ਜਿੱਥੇ ਬਾਲਣ ਲਾਈਦਾ,
ਆਹੋ।
ਇੱਥੇ ਜਾਲੀ ਵਾਲਾ ਛਾਣਨਾ
ਉੱਥੇ ਇੱਕ ਲੋਹੇ ਦਾ ਛਾਣ,
ਅੱਛਾ, ਵੀ ਜਿਹੜੀ ਸਵਾਹ ਥੱਲੇ ਗਿਰਦੀ ਰਹਿੰਦੀ।
ਥੱਲੇ ਬਾਹਰ ਨੂੰ ਲੂਮ
ਹਾਂ ਜਿਹੜੀ ਉਹ
ਅੱਛਾ,
ਬਾਹਰ ਖੱਡੀ ਆ,
ਖੱਡੀ 'ਚ ਸਵਾ ਜਾਂਦੀ
ਠੀਕ ਆ।
ਇੱਥੇ ਚੁੱਕ ਕੇ ਆਵੇ।
ਅੱਛਾ, ਵੀ ਉਹ ਸਵਾਹ ਥੱਲੇ ਗਿਰੀ ਜਾਣੀ, ਉੱਪਰੋਂ ਖਾਲੀ ਰਹਿਣਾ ਉਹਨੇ, ਹੈ ਸੇਕ ਦੇਣ ਨੂੰ।
ਹਾਂ ਮੜਾ
ਸੇਕਦੇ ਨੂੰ, ਥੱਲਿਓ ਹਵਾ ਪੈਣੀ ਨਾ ਬਾਹਰਲੇ ਬੰਨਿਓ।
ਨਾਲੇ ਉਧਰੋਂ ਹਵਾ ਹਵਾ ਵੀ ਉਧਰੋਂ ਆਉਂਦੀ ਬਾਹਰਲੇ ਬੰਨੇ ਹੁਣ।
ਛਾਣਨੇ ਦਾ ਮਤਲਬ ਹੀ ਇਹ ਆ, ਥੱਲਿਓ ਹਵਾ ਪੈਣੀ ਆ, ਫੇਰ ਅੱਗ ਸਹੀ ਬਲਦੀ ਆ।
ਜੇ ਆਕਸੀਜਨ ਹੀ ਨਾ ਮਿਲੂਗੀ ਫਿਰ ਅੱਗ ਕਿੱਥੋਂ ਬਾਲਣੀ?
ਠੀਕ ਆ। ਤੇ
ਹਾਂ ਆਹ
ਜੇ ਜ਼ਿਆਦੀ ਹਵਾ ਆ ਗਈ,
ਇਹ ਇਹ ਹੁਣ ਨਵੇਂ ਨਵੀਂ ਪੀੜ੍ਹੀ ਦੀ ਗੱਲ ਆ, ਮਤਲਬ ਸਾਇੰਸ ਸਾਇੰਸ ਦੀ ਗੱਲ ਕੀਤੀ ਉਹਨੇ। ਇਹ ਆਕਸੀਜਨ ਦੀ ਹੋਂਦ ਦੇ ਵਿੱਚ ਅੱਗ ਬਲਦੀ ਦਾ ਪੜ੍ਹਾਉਂਦੇ ਹੁੰਦੇ ਸੀ ਆਪਾਂ ਨੂੰ ਕਿਤਾਬਾਂ 'ਚ।
ਹਾਂ ਹਾਂ
ਜੇ ਬਾਪੂ ਆਪਣੇ ਦੱਸਦੇ, ਪੁਰਾਣੇ ਜ਼ਮਾਨੇ ਚੁੰਬੇ ਬਣਾਉਂਦੇ ਸੀ ਨਾ, ਉਹਨੂੰ ਉਹ ਨਹੀਂ ਸੀ ਲਾਉਂਦੇ। ਉਹ ਥੱਲਿਓਂ ਕਹਿੰਦੇ ਡੂੰਘਾ ਤੇ ਖੁੱਲਾ ਬਹੁਤ ਬਣਾਉਂਦੇ ਤੇ ਉੱਤੇ ਲੱਕੜਾਂ ਸੁੱਟ ਦੇਣੀਆਂ।
ਅੱਛਾ, ਹਾਂ,
ਉਹ ਲੱਕੜਾਂ ਨੂੰ ਇੱਕ ਵਾਰੀ ਅੱਗ ਲਾ ਕੇ
ਉਹ ਛਾਣਨਾ ਨਹੀਂ ਰੱਖਦੇ,
ਅੱਛਾ,
ਫੇਰ ਕੜਾਇਆ ਹਰ ਵਾਰੀ ਚੁੱਕ ਕੇ ਤੇ ਪੱਤ ਲਾਈ ਜਾਣੀ ਆ।
ਹੂੰ।
ਹੁਣ ਕੜਾਇਆ ਨਹੀਂ ਲਾਉਂਦਾ ਕੋਈ ਵੀ, ਹੁਣ ਤੇ ਵਿੱਚੋਂ ਕੱਢੇ ਡੋਰੇ ਨਾਲ ਵਿੱਚੋਂ।
ਕੜਾਇਆ ਚੱਕ ਕੇ
ਚੱਕ ਕੇ ਕੜਾਇਆ ਲਾਉਂਦੇ ਤੇ
ਪੁਰਾਣੇ ਬਜ਼ੁਰਗ ਕੜਾਇਆ ਚੁੱਕ ਕੇ ਇਦਾਂ ਹੀ ਪਲਟ ਦਿੰਦੇ ਸੀ, ਫੇਰ ਰੱਖ ਦਿੰਦੇ ਸੀ।
ਗੋਡੇ ਤੇ ਇੱਥੇ ਰੱਖ ਕੇ ਬੇੜ ਤੋਂ ਉੱਥੇ ਥੱਲੇ ਦੇਣਾ ਗੋਡੇ ਤੇ ਕੜਾਇਆ।
ਐਡਾ ਭਾਰਾ,
ਏਡਾ
ਹਾਂ
ਤਗੜੀਆਂ ਬਲਾਵਾਂ ਸੀ ਵੀ ਬੁੜੇ ਵੀ ਪੁਰਾਣੇ
ਉਹ ਬੜੇ ਤਗੜੇ ਸੀਗੇ
ਨਹੀਂ, ਮੈਂ ਤਾਂ ਛੋਟਾ ਹੁੰਦਾ ਵੇਖਦਾ ਰਿਹਾ, ਉਦੋਂ ਇਦਾਂ ਹੀ ਲਾਉਂਦੇ ਹੁੰਦੇ ਸੀ।
ਫਿਰ ਦੇ ਮੜਾ
ਹੈਂ।
ਹੂੰ ਪਰਾਲੀ ਦਾ ਬੇੜ ਬਣਾ ਕੇ ਤੇ ਉੱਥੇ ਰੱਖ
ਇਹ ਵੀ ਯਾਰ ਗੱਲ ਇਹ ਨਹੀਂ, ਮੈਂ ਨਹੀਂ ਦੇਖੀ ਇਹ ਚੀਜ਼ ਵੀ ਇਦਾਂ ਕੋਈ ਚੱਕ ਕੇ ਵੀ ਪਟਾ ਹੁੰਦਾ ਹੋਵੇ।
ਅਸੀਂ ਆ ਲਾਉਂਦੇ ਰਹੇ ਹਾਂ,
ਨਹੀਂ ਨਹੀਂ ਚੱਕ ਕੇ ਪੁੱਤ,
ਮੈਨੂੰ ਤਾਂ ਐਂ ਲੱਗਦਾ ਵੀ ਇਹ ਖਾਲੀ ਚੱਕਣਾ ਔਖਾ, ਭਾਰੇ ਦੀ
ਨਹੀਂ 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 ਨਹੀਂ।
ਤੇ ਹੁਣ ਤਾਂ ਇਹਨਾਂ ਵੀ ਕੱਢਣੀ ਕਈਆਂ ਨੂੰ ਔਖੀ ਆ ਡੋਰੇ ਨਾਲ ਵੀ।
ਲੱਗਾ ਆਹ।
ਠੀਕ ਆ। ਲੈ ਤਾਇਆ ਹੁਣ ਕਿੱਦਾਂ ਬਣ ਗਿਆ ਕੰਮ ਕਿ ਰਹਿੰਦਾ ਹਲੇ ਚਾਕਲੇਟ ਆਪਣੀ ਦੇਸੀ?
ਬਸ ਚਾਕਲੇਟ ਬਣ ਚੱਲੀ ਜੀ।
ਅੱਛਾ, ਆ ਜਾਓ ਵੀ, ਇਹ ਜਵਾਕ ਵੀ ਆਏ ਹੋਏ ਨਾਲ, ਲਾ ਲਓ ਗੰਨੇ ਗੁੰਨੇ ਲੈ ਲਓ, ਚਾਟ ਚੂਟ
ਆਹ, ਬਣੀ ਗਈ ਬਸ।
ਓਏ ਆਲੋ ਲੱਗ ਗਿਆ ਹੁਣ
ਖਾਣੀ ਕਿ ਨਹੀਂ? ਲੈ ਵੀ ਇਹ ਗੱਲ ਆ ਵੀ
ਜਵਾਕਾਂ ਨੂੰ ਵੀ ਬਣਾ, ਇਹਨਾਂ ਦੀ ਮੂਵੀ ਬਣਾ ਵਿੱਚ ਨਾਲ।
ਓਏ ਸਰਫਰਾਜ਼, ਤੂੰ ਲਾ ਲਾ ਗੰਨੇ ਨੂੰ।
ਇਹ ਚੁੰਬੇ ਦੇ ਇਹ ਜਿਹੜਾ ਜਿਹੜਾ ਕਹਿੰਦੇ ਵੀ ਗੁੜ ਕੱਢਦੇ ਆ ਨਾ, ਵੀ ਇਹ ਇਕੱਲਾ ਗੁੜ ਖਾਣ ਦਾ ਹੀ ਨੀਗਾ ਬਹਾਨਾ, ਇਹ ਕਹਿੰਦੇ ਇੱਕ ਬਹਿਣ ਦਾ ਵੀ ਆ, ਇੱਕ ਮਿਲਣ ਦਾ ਵੀ ਆ ਸਾਰਿਆਂ ਨੂੰ।
ਓਏ ਉੱਥੋਂ ਲੈ ਚੱਜ ਤੱਕ ਨਾਲ।
ਹੁਣ ਇਹ ਬੱਚੇ ਆ ਤੇ ਰੋਹ ਲੈਣ ਆਏ ਇਹ, ਨਾਲੇ ਗੁੜ ਖਾ ਕੇ ਜਾਣਗੇ।
ਹਾਂ, ਰੌਣਕ ਲੱਗੀ ਰਹਿੰਦੀ ਹੈ, ਇਹ ਇੱਕ ਰੌਣਕ ਦਾ ਵੀ ਬਹਾਨਾ ਹੈਗਾ ਹਨਾ। ਲੈ ਵੀ ਆ ਗਿਆ।
ਕੋਈ ਗੁੜ ਖਾਣ ਆ ਗਿਆ, ਫਿਰ ਉਹ ਪੀਣ ਆ ਗਿਆ।
ਹੂੰ,
ਚੱਲ ਸੋ ਚੱਲ ਸਾਰੀ ਦਿਹਾੜੀ।
ਲੈ ਸੁਖਰਾਜ ਨੇ ਤਾਂ ਬਣਾ ਲਈ ਚਾਟ। ਲੈ ਵੀ ਮੈਂ ਤਾਂ ਹੁਣ ਫੜਿਆ ਹੋਇਆ ਕੈਮਰਾ ਤੇ ਮੈਨੂੰ ਵੀ ਬਣਾ ਦੀ ਇੱਕ,
ਠੀਕ ਹੈ।
ਪਾਓ ਪਾਓ ਪਾਪੀ ਪਾਓ।
ਮੈਂ ਵੀ ਖਾਣੀ ਚਾਕਲੇਟ ਦੇਸੀ।
ਚੱਲ ਬਈ ਅੱਗ ਬਾਲ ਦੇ ਸੰਜੇ, ਬਾਲ ਬਾਲ ਅੱਗ।
ਅੱਛਾ, ਮਗਰੇ ਪਾ ਦੇਣੀ ਰੋਹ, ਫਿਰ ਰਾਤ ਪਾ ਦੇਣਾ ਮਗਰੇ ਹੈ।
ਹਾਂਜੀ ਹਾਂਜੀ।
ਇੱਧਰ ਝੋਕਾ ਕੌਣ ਬਣਿਆ ਅੱਜ? ਸੰਜੇ?
ਹਾਂਜੀ
ਸੰਜੇ,
ਲੈ ਸੰਜੇ ਝੋਕਾ ਬਣਿਆ ਹੈ।
ਇਹ ਚੌਕਾ
ਸੰਜੇ ਨੂੰ ਬਾਲਣ ਇਹਨੂੰ ਆਗੂ ਕਢਾਉਣੀ ਸਿਖਾ ਦਿਓ ਚੰਗੀ ਤਰ੍ਹਾਂ, ਮਗਰੋਂ ਮੈਂ ਕੰਮ ਲੈਣਾ ਇਹਦੇ।
ਇਹ ਬਣਿਆ ਸੰਜੇ।
ਇਹ ਰਹਿਣ ਦੇ ਚਾਰ ਦਿਨ ਸਾਡੇ ਕੋਲ।
ਆਹੋ,
ਨਹੀਂ, ਇਹ ਤਾਂ ਚੱਲਿਆ ਹੁਣ
ਪਾਪਾ ਬੁਲਬੁਲੇ ਕੱਢੀ, ਬੁਲਬੁਲੇ।
ਆ ਗਲਾਸ ਉਹਦੀ ਵੀ ਇੱਕ
ਵਤਨਾਂ ਨੂੰ ਚੱਲਿਆ।
ਆ ਗਲਾਸ ਦੇਈ ਇੱਕ
ਉਹ ਚੱਕ ਲਿਆ।
ਗਲਾਸ ਫੜਾ ਦੇ ਲੈ ਤਾਂ ਚਾਚਾ,
ਇੱਕ
ਉਹਦੇ ਵਿੱਚ ਨਹੀਂ ਹੈਗਾ ਗਲਾਸ।
ਉਹ ਲੈ ਉਹ ਬੁਲਬੁਲੇ ਫੜ ਲੈ, ਗਰਮ ਨਹੀਂ ਲੱਗਦੇ?
ਆ ਲੈ ਫੜ।
ਨਾ।
ਠੀਕ ਹੀ ਹੁੰਦਾ। ਲੈ ਵਾਹ, ਨਜ਼ਾਰੇ ਬਣ ਗਏ। ਕਿਉਂ ਸਵਾਦ ਆ?
ਉਹ ਚਲੋ ਜਵਾਕ ਆਏ, ਉਹਨਾਂ ਨੂੰ ਵੀ ਦੇ ਦੇ ਯਾਰ।
ਬਹੁਤ ਜ਼ਿਆਦਾ।
ਚਾਕਲੇਟ ਨਾਲੋਂ ਵੀ ਵੱਧ ਹਨਾ?
ਹੈ ਵੀ
ਫੜ ਫੜ ਪੁੱਤ ਭੱਜ ਕੇ।
ਚਾਕਲੇਟ ਨਾਲ ਚਾਕਲੇਟ ਦੇ ਨਾਲੋਂ ਦੱਸੋ
ਚਾਕਲੇਟ
ਐ ਵੀ ਆ ਤੇ ਪੈਰ ਵੀ
ਉਹ ਨਹੀਂ ਆਏ
ਨਾਲੋਂ ਕਈ ਗੁਣਾ ਸਵਾਦ
ਰੱਖਣਾ।
ਪੁੱਤ, ਪੈਰ ਉਹਦੇ ਤੇ ਆ।
ਆ।
ਕਈ ਗੁਣਾ ਸਵਾਦ ਆ। ਤੂੰ ਦੱਸ ਖਾ ਲਿਆ ਕਿ ਨਹੀਂ? ਸਵਾਦ ਦੱਸ ਕਿੱਦਾਂ?
ਟੇਸਟੀ।
ਟੇਸਟੀ ਪੂਰਾ?
ਹੂੰ।
ਚਾਕਲੇਟ ਖਾਧੀ ਕਦੀ?
ਹੂੰ।
ਲੈ ਕਾਕਾ
ਉਹਦੇ ਨਾਲੋਂ ਵੱਧ ਸਵਾਦ ਆ ਕਿ ਨਹੀਂ?
ਉਹਦੇ ਨਾਲ ਵੱਧ ਸਵਾਦ।
ਇਧਰ ਵੇਖ।
ਉਧਰ ਰੱਖੀ।
ਅੱਛਾ,
ਹਾਂ ਜੀ।
ਆ ਲੈ ਵੀ, ਤੂੰ ਵੀ ਵੇਖ ਲੈ ਖਾ ਕੇ।
ਇਹ ਇਹਨੂੰ ਕੀ ਕਹਿੰਦੇ ਚੂਹੇ?
ਨਹੀਂ ਜੀ,
ਨਹੀਂ ਨਹੀਂ, ਬੁਲਬੁਲੇ
ਲੈ ਬੁਲਬੁਲੇ ਹੈ।
ਇਹਨੂੰ ਬੁਲਬੁਲੇ।
ਜਿਵੇਂ ਉਹ ਤੇ ਆਖੜਾ ਏ ਜੇ।
ਅੱਛਾ,
ਆ ਲੈ ਵੀ,
ਉਹ ਤਾਂ ਆ ਦੇ ਨਾ ਹੁੰਦਾ ਆਵੇ,
ਆ ਦੇ ਆ ਦੇ, ਆ ਚੂਹਾ ਵਾ ਜਿਹੜਾ ਲਮਕਦਾ।
ਆ ਲੈ ਫੜ।
ਉਹ ਆ ਹੁੰਦਾ।
ਮੈਂ ਵੀ interview ਕਰਨੀ, ਮੇਰੇ ਜੁੜ ਗਏ ਦੰਦ।
ਆ ਲੈ ਵੀ,
ਉਹ ਫੜ,
ਬੁਲਬੁਲੇ ਨੇ ਦੰਦ ਜੋੜਤੇ ਮੇਰੇ।
ਉਹ ਕੈਰੇਮਲ ਨਹੀਂ ਹੁੰਦਾ, ਇਹ ਉਹੀ ਆ ਬਸ।
ਲੈ ਕਾਕਾ
ਅੱਛਾ, ਹੁਣ ਕਿੰਨਾ ਕੁ ਚਿਰ ਇਹਨੂੰ ਹੁਣ ਕਹਿੰਦੇ ਗੋਡਣਾ ਹੈ?
ਫੜ ਪਰ। ਹਾਂ, ਇਹਨੂੰ ਗੋਡਣਾ ਉਹਨੂੰ ਕਰ ਲੈ ਪੁੱਤ।
ਜਿੱਦਾਂ ਆਪਾਂ ਮਤਲਬ ਪੈਲੀ ਗੁੱਡਦੇ, ਸਬਜ਼ੀ ਗੁੱਡਦੇ ਆ, ਉਹੀ ਚੀਜ਼ ਹੋ ਗਈ ਇਹ ਵੀ।
ਇਹ ਇਹ ਖੜਾ ਕਮਾਦ ਵੀ ਗੋਡਣਾ ਤੇ ਗੰਢ 'ਚ ਵੀ ਗੋਡਣਾ।
ਹਾਂ, ਅੱਛਾ,
ਇਹ ਗੋਡੀ ਮੰਗਦਾ।
ਇਹ ਗੋਡੀ ਬਹੁਤ ਮੰਗਦਾ ਆ।
ਇਹ ਗੋਡੀ ਮੰਗਦਾ ਹੈ।
ਹਾਂਜੀ ਹਾਂਜੀ।
ਇਹ ਗੋਡੀ, ਇਹ ਫਿਰ ਗੋਡੇ ਵੀ ਕਾਇਮ ਚਾਹੀਦੇ ਇਹਨੂੰ ਕੱਢਣ।
ਗੋਡੇ ਤਾਂ ਇਹ ਥੋੜੀ ਬਾਬੇ ਦੀ ਮਿਹਰ ਆ।
ਕਿਆ ਵੇ
ਉਹ ਤੇਰੇ ਜੋ ਉਧਰ ਸਿੱਧਾ ਕਰ ਨੂੰ ਥੱਲੇ ਤੇਰੇ
ਦੋ ਦੋ ਚੀਜ਼ਾਂ ਖਾਣਾ ਤੂੰ, ਤੇਰਾ
ਨਹੀਂ ਚਾਚਾ ਜੀ, ਇਹ ਤੁਹਾਡਾ।
ਇਹ ਮੇਰੇ ਲਈ ਬਣਾਇਆ,
ਆਹੋ।
ਪਾਣੀ ਰੋਲਾ।
ਧੰਨਵਾਦ ਵੀ ਤੇਰੇ ਪਿਆਰ ਦਾ। ਚੱਲ ਇੱਥੇ ਰੱਖ ਦੇ, ਕੋਈ ਨੀ, ਮੈਂ ਬਾਅਦ ਚ ਖਾਣਾ ਇਹਨੂੰ, ਮੈਂ ਮਾੜਾ ਕੰਮ ਕਰ ਲਵਾਂ ਆਪਦਾ।
ਹੂੰ।
ਇੱਦਾਂ ਨਾ ਮੇਰਾ ਮਕਸਦ ਆ ਵੀ ਮੈਂ ਇਹ ਚੀਜ਼ਾਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾਉਣੀਆਂ, ਜਿਹੜੀ ਆਪਣੇ ਵਿਰਾਸਤ ਆ ਪੰਜਾਬ ਦੀ,
ਨਹੀਂ, ਮੈਂ ਭੱਜ ਕੇ ਕੋਈ ਵੇਖ ਆਵਾਂ ਯਾਰ।
ਇਹ ਆ।
ਵੀ ਜਿਹੜਾ
ਗਿਆਰਾਂ ਵਜੇ ਹੋਣੀ ਆ।
ਉਹ ਆਉਣੀ, ਮੈਂ ਲੱਕਾ ਲਗਾ ਲਾਵਾਂ, ਮੁੜ ਕੇ ਟਾਈਮ ਨਹੀਂ ਲੱਗਣਾ।
ਜਿਹੜਾ ਕੰਮ ਆਪਣੇ ਪੁਰਾਣੇ ਬਜ਼ੁਰਗ ਕਰਦੇ ਆ ਵੀ ਉਹ ਸਾਰੇ ਦੇਖਣਾ ਨਾ।
ਉਹਦੇ ਵਿੱਚ ਕਰ ਪੁੱਤ।
ਇਹ ਰੌਣੀ ਤੁਰੀ ਜਾਂਦੀ ਸਾਡੇ ਚ ਤੇ
ਜਿਹੜੇ ਕੋਈ ਬਾਹਰ ਗਏ ਹੋਏ।
ਆ ਕਰਕੇ ਮਾੜਾ ਜਿਹਾ ਉਹਨਾਂ ਰੋ।
ਹੂੰ
ਸਾਡੇ ਪਿੰਡ 'ਚ ਵੇਲਣਾ ਨਹੀਂ ਇਹ।
ਆਪਣੇ ਪਿੰਡ ਇੱਕੋ ਹੀ ਵੇਲਣਾ ਹਨਾ?
ਇੱਕੋ ਇੱਕੋ
ਮੈਂ ਕਹਿੰਦਾ ਨਾਲ ਦੇ ਪਿੰਡਾਂ 'ਚ ਵੀ ਹੈ ਨਹੀਂ।
ਲਾਗੇ ਲਾਗੇ ਹੈਗੇ ਆ ਉਧਰ ਜਾਣੀਆਂ ਲਿਆ।
ਉਹ ਇੱਕ ਖੋਸੇ ਵੱਲ ਵਾ,
ਹਾਂ,
ਗੱਟੀ ਵੀਰ ਬਖਸ਼ ਹੈਗਾ ਨਾ, ਨਹੀਂ ਫਤਿਹਪੁਰ ਹੈ ਨਹੀਂ,
ਫਤਿਹਪੁਰ ਤਾਂ ਹੈ ਨਹੀਂ ਹਨਾ ਕਿਸੇ ਕੋਲ ਹੈਗਾ? ਹੂੰ
ਇਹ ਗੱਟੀ ਵੀਰ, ਇੱਕ ਗੱਟੀ ਵੀਰ ਬਖਸ਼ ਦੇ ਵਿੱਚ
ਇੱਕ ਖੋਸੇ ਵੀ ਆ।
ਹੂੰ
ਤਾਰੇ ਮੱਡੂ ਕੋਲ, ਇੱਕ ਤਾਰੇ ਫੌਜੀ ਕੋਲ ਜਾਣੀਆਂ,
ਕਮਾਲਪੁਰ ਹੈਗਾ ਇੱਕ,
ਹੂੰ
ਇੱਕ ਆਪਣੇ ਕੋਲ।
ਠੀਕ ਆ।
ਛੱਬੇ ਕੋ
ਉਹ ਕਿਹੜਾ ਚਲਾਉਂਦੇ ਆ।
ਰੌਣਕ ਰੌਣਕ ਮੈਨੂੰ ਲੱਗਦਾ ਆਪਣੇ ਕੋਲ ਹੀ ਆ ਸਾਰਿਆਂ ਤੋਂ ਜ਼ਿਆਦਾ
ਹੈਗਾ, ਹੁਣ ਅੰਦਰ ਆ ਉਹਨਾਂ ਦੇ, ਉਹ ਆਪਣੇ
ਹੂੰ
ਰੌਣਕ।
ਜੋਗਾ ਕਰਦੇ ਆ।
ਮੈਂ ਕਹਿੰਦਾ, ਮੈਂ ਕਿਹਾ ਰੌਣਕ ਮੈਨੂੰ ਲੱਗਦਾ ਇੱਥੇ ਹੀ ਹੁੰਦੀ ਸਾਰਿਆਂ ਤੋਂ ਜ਼ਿਆਦਾ।
ਹੂੰ ਬਿਲਕੁਲ ਬਿਲਕੁਲ,
ਰੌਣਕ ਤਾਂ ਬਹੁਤ ਜੀ।
ਇੱਥੇ ਹਲੇ ਬੰਦੇ ਅੱਜ ਘੱਟ ਆ, ਆਏ ਨੀ ਗੇ। ਇੱਥੇ ਤਾਂ ਬਹੁਤ ਜਾਣੇ ਮਹਿਕ ਰਾਹ ਦੇ ਵਿੱਚ ਆ, ਮਹਿਕ ਲੈ ਕੇ ਗਈ ਆ ਜਾਂਦੇ ਤਾਜ਼ਾ ਗੁੜ।
ਇਦਾਂ ਵੀ ਅਸੀਂ ਲੋਹੜੀ ਦੇ ਚਾਲੂ ਕਰ ਦਈਦਾ, ਹੈਰ ਕੀ ਸਾਡੇ ਕੋਲ ਹੋਇਆ ਨਹੀਂ ਪਾਣੀ ਦਾ ਕਰਕੇ।
ਇੱਕ ਗੱਲ ਤਾਂ ਆਇਆ ਵੀ ਜਦੋਂ ਕਈ ਵਾਰ ਆਪਾਂ ਵੀਡੀਓ ਪਾਉਂਦੇ ਆ ਵੀ ਕਈ ਵਾਰੀ ਪੁੱਛਦੇ ਆ ਸਾਰੇ ਵੀ ਗੁੜ ਸਾਨੂੰ ਵੀ ਦੇ ਦਿਓ, ਵੀ ਇਹ ਆਪਾਂ ਦੱਸ ਦਈਏ ਆਪਾਂ ਵੀ ਦਿੰਦੇ ਨਹੀਂ। ਜਿਹੜਾ ਇੱਥੇ ਆ ਕੇ ਖਾ ਜਾਵੇ, ਕਿਉਂ ਤਾਂ
ਬਸ ਖਾ ਜਾ ਖਾ ਜਾ ਜਿੰਨਾ ਮਰਜ਼ੀ ਗੰਢ ਚੋ,
ਖਾ ਜਿੰਨਾ ਮਰਜ਼ੀ ਆ।
ਵੇਚਦੇ ਤੇ ਨਹੀਂ ਨਾ?
ਨਾ ਨਾ ਵੇਚਦੇ ਨਹੀਂ,
ਹਾਂ, ਇੱਥੇ ਆ ਕੇ ਕੋਈ ਖਾ ਜਾਵੇ ਤਾਂ ਖਾ ਜਾਵੇ,
ਨਾ ਲਾ
ਜਿੰਨਾ ਮਰਜ਼ੀ ਖਾਵੇ ਜੀ।
ਜਿੰਨੀ ਕਪੈਸਿਟੀ ਕਿਸੇ ਦੀ ਝੱਲ
ਉਹ ਨਾ ਲਾ ਯਾਰ।
ਹਾਂ
ਸਕਦਾ ਹੈ। ਲੈ ਵੀ ਆ ਤੀਜੀ ਪੀੜ੍ਹੀ ਆ ਹੈ। ਤਾਂ ਇਹਨੂੰ ਸਿਖਾਤਾ ਫੇਰ ਮੁੰਡੇ ਨੂੰ ਕੰਮ ਕਿ ਨਹੀਂ, ਪੋਤੇ ਆਪਦੇ ਨੂੰ ਹੈ?
ਸਿਖਾਤਾ ਸਿਖਾਤਾ ਜੀ, ਸਿਖਾਤਾ ਜੀ,
ਪਾ ਲੈਂਦਾ ਪੇਸੀ ਚੰਗੀ ਹੁਣ?
ਪਾ ਦਿੰਦਾ ਹੈਗੇ।
ਇਹ ਹਾਲੇ ਮਾੜਾ ਜਿਹਾ ਫਰਕ ਹੈ।
ਅਜੇ ਨਿਆਣ ਹੈ ਨਾ, ਜਦੋਂ ਹਾਲੀ ਕੱਢਣਾ ਹੁੰਦਾ ਹੌਲੀ ਹੌਲੀ।
ਹਾਂ ਹਾਂ, ਚੱਲ ਲੱਗ ਤੇ ਜਾਂਦਾ ਇੰਨੇ ਬੜਾ ਹਨਾ।
ਹਾਂ
ਅੱਜ ਛੁੱਟੀ ਵੀ ਸਕੂਲੋਂ?
ਆਈ ਛੁੱਟੀ ਕੱਲ ਪੇਪਰ ਆ ਪੰਜਾਬੀ ਦਾ।
ਚਲੋ ਫੇਰ ਇਹ ਪੰਜਾਬੀ ਸੱਭਿਆਚਾਰ ਹੀ ਸਿੱਖਣ ਦਾ ਸਿਖਾਉਣ ਦਾ ਤੈਨੂੰ। ਕੱਲ੍ਹ ਵਾਲਾ ਪੇਪਰ ਤਾਂ ਨਹੀਂ ਛੱਡਦਾ ਫੇਰ ਤੂੰ। ਕੱਲ੍ਹ ਦੇ ਪੇਪਰ 'ਚ ਕੀ ਲਿਖੂੰਗਾ ਫੇਰ? ਗੁੜ ਬਾਰੇ ਲਿਖੂੰਗਾ ਕੁਛ?
ਆਹੋ, ਨਹੀਂ ਪੇਪਰ ਆਉਂਦਾ ਪੰਜਾਬੀ ਦਾ ਸੌਖੇ ਹੀ ਆ, ਤਾਂ ਹੀ ਇੱਥੇ ਲੱਗਾ, ਨਹੀਂ ਤਾਂ ਹੁਣ ਤੱਕ ਮੈਂ ਅੰਦਰ ਹੋਣਾ ਸੀ।
ਠੀਕ ਆ। ਆਹ ਫੇਰ ਹੋ ਗਈ ਪਹਿਲੀ ਪੀੜ੍ਹੀ ਬਜ਼ੁਰਗ, ਤੇ ਆਹ ਹੋ ਗਏ ਆਪਣੀ ਦੂਜੀ, ਤੇ ਆਹ ਤੀਜੀ ਹੈ। ਸਾਰੇ ਗੁੜ ਕੱਢਦੇ ਆ ਬਈ, ਇਹ ਵੀ ਵੱਡੀ ਗੱਲ ਆ। ਗੁੜ ਦੇ ਮਾਹਰ ਆ ਬੰਦੇ ਪੂਰੇ। ਗੁੜ ਬਣਿਆ ਬਹੁਤ ਵਧੀਆ ਟੌਪ ਦਾ, ਰੰਗ ਸੋਹਣਾ ਵਾ ਬਹੁਤ, ਰੰਗ ਵਧੀਆ ਬਣਿਆ।
ਰੰਗ ਨਜ਼ਾਰੇ ਵਾਲੇ ਜੀ।
ਤਾਂ ਇਹਦਾ ਕੋਈ ਕਮਾਦ ਦਾ ਫਰਕ ਹੁੰਦਾ ਵੀ ਰੰਗ ਰੁੰਗ ਦਾ ਕੋਈ ਕੋਈ ਪੈਂਦਾ ਚੱਕਰ
ਬੀਜ ਦਾ ਬੀਜ ਦਾ ਫਰਕ ਹੁੰਦਾ ਬਹੁਤ ਜੀ।
ਕਮਾਦ ਦਾ, ਥਾਂ ਦਾ, ਥਾਂ ਕਿੱਦਾਂ ਦਾ,
ਕਿਸਮ ਦਾ?
ਹਾਂ ਜਦੋਂ ਗੁੜ ਕੱਢਣਾ ਥੱਲੇ ਗਿੱਲਾ ਨਾ ਹੋਵੇ, ਇਹ ਵੀ ਫਰਕ ਹੁੰਦਾ।
ਅੱਛਾ, ਥਾਂ ਦਾ ਵੀ। ਹਾਂ
ਪਾਣੀ ਜਿਹੜਾ ਪਹਿਲਾਂ ਹੀ ਬੰਦ ਕਰ ਦਿਓ ਇਹਨੂੰ।
ਵੀ ਜਿੱਦਾਂ ਹੁਣ ਗੁੜ ਆਮ ਲੋਕਾਂ ਦੇ ਹੁਣ ਕਹਿੰਦੇ ਆ ਕਈ ਵਾਰੀ ਵੀ ਗੁੜ ਜਿਹੜਾ ਵਾ ਉਹ ਖਰਾਬ ਹੋ ਜਾਂਦਾ, ਥੋੜ੍ਹਾ ਟਾਈਮ ਕੱਢਦਾ, ਵੀ ਉਹਦਾ ਵੀ ਕੋਈ ਹੁੰਦਾ ਫਾਰਮੂਲਾ ਵੀ
ਨਾ ਜੀ ਨਾ,
ਹੈਲੋ,
ਗੁੜ ਜ਼ਿਆਦਾ ਟਾਈਮ ਕੱਢੇ, ਕੋਈ ਹੁੰਦਾ ਕੋਈ ਹਿਸਾਬ ਕਿਤਾਬ?
ਇਹ ਨਰਮ ਲਾ ਲੈਂਦੇ ਕਈ,
ਸਤਿ ਸ੍ਰੀ ਅਕਾਲ।
ਅੱਛਾ, ਇਹਦਾ ਬਣਨ 'ਚ ਹੀ ਆ ਸਾਰਾ ਚੱਕਰ।
ਬਣ ਚ ਬਹੁਤ ਫਰਕ ਹੈ ਜੀ।
ਕਿ ਸੰਭਾਲ 'ਚ ਵੀ ਕੋਈ ਹੁੰਦਾ ਫਾਰਮੂਲਾ ਕੋਈ ਵੱਖਰਾ, ਕੋਈ ਦੱਸ ਦਈਏ ਕਿਸੇ ਨੂੰ?
ਹੂੰ ਹੂੰ
ਮੈਂ ਕਿਹਾ
ਠੀਕ ਆ ਠੀਕ ਆ, ਕੋਈ ਗੱਲ ਨਹੀਂ, ਉੱਥੇ ਮੈਂ ਦੱਸ ਦੂੰਗਾ।
ਸਮਾਨ ਤੇ ਬੋਰੇ ਹੀ ਪਾ ਕੇ ਰੱਖ ਦੇਣਾ ਇਹਨੂੰ।
ਬੋਰਿਆਂ 'ਚ
ਹਾਂਜੀ
ਠੀਕ।
ਸਿੱਧਾ ਹੀ।
ਸਿੱਧਾ ਹੀ।
ਅੱਛਾ, ਕੱਢ ਜਾਂਦਾ ਟਾਈਮ ਚੰਗਾ।
ਕੱਢ ਜਾਂਦਾ ਕੱਢ ਜਾਂਦਾ।
ਗਾਂ ਸੌ
ਉਹ ਹੌਲੀ ਓਏ, ਹੌਲੀ ਹੌਲੀ ਹੌਲੀ, ਮੈਲ ਖੁਰ ਜਾਣੀ।
ਉਹ ਬਸ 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 ਬਸ।
ਥੋੜੀ ਅੱਗ ਡਾ ਵੀ ਸਾਉਣ ਭਾਦੋਂ ਚ।
ਉਦੋਂ ਇਹ ਇੱਕ ਅੱਧੀ ਧੁੱਪ ਲਵਾ ਲਈਦੀ ਆ,
ਲਿਆ ਲਿਆ ਲਿਆ,
ਅੱਛਾ, ਧੁੱਪ ਲਵਾ ਲਵੇ ਉਦੋਂ, ਉਦੋਂ ਹੀ ਹੁੰਦਾ ਜ਼ਿਆਦਾ ਨਮੀ ਹੁੰਦੀ ਹੈ ਨਾ, ਉਦੋਂ ਇਹਨੇ ਝੋਣਾ ਹੁੰਦਾ।
ਧੁੱਪ ਲਵਾ ਲਈ, ਬਸ ਬਸ ਨਵੀਂ ਹੁੰਦੀ ਉਦੋਂ, ਉਦੋਂ ਸੁਕਾ ਲੈਣਾ ਮਾੜਾ ਜਿਹਾ ਆਪਾਂ ਇਹਨੂੰ।
ਹੌਲੀ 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 ਹੌਲੀ।
ਤੇ ਜੇ ਹੋ ਜਾਵੇ ਖਰਾਬ ਤੇ ਫੇਰ ਕੰਮ ਕੁਮ ਆ ਜਾਂਦਾ ਤੇ ਡਿੱਗਣੀ ਵਿੱਚ।
ਉਹ ਕੰਮ ਫੇਰ ਲੈ ਦੂਜੇ ਕੰਮ ਹੋ ਜਾਂਦਾ ਏ,
ਡੰਗਰਾਂ ਦੇ ਕੰਮ ਤੇ ਆਉਂਦਾ ਹੀ ਆਉਂਦਾ।
ਪਸ਼ੂਆਂ ਦੇ ਕੰਮ ਤੇ ਆ ਹੀ ਜਾਣਾ ਏ।
ਹੋਰ ਨੀ ਕੋਈ ਬਣਾਉਂਦੇ ਬਣਾਉਂਦੇ ਇਹਦਾ ਫੇਰ।
ਉਹ ਬਣਾ ਲਈਦਾ, ਪਰ ਹੁਣ ਛੱਡ ਗਏ ਆਪਾਂ,
ਪਹਿਲੀਆਂ 'ਚ ਬਣਦਾ ਸੀਗਾ, ਹੁਣ ਹੁਣ ਨਹੀਂ।
ਚਲੋ ਠੀਕ ਆ, ਠੀਕ ਆ।
ਉਹ ਦੂਜੀ ਪੌਣੀ ਕਿੱਥੇ ਆ?
ਮਤਲਬ ਇਹ ਗੁੜ ਇਦਾਂ ਦੀ ਚੀਜ਼ ਆ ਆਪਣੇ ਕਹਿਣ ਦਾ ਵੀ
ਉਹ ਤੇ ਪਰੇ, ਉਹ ਪਰੇ ਤਲੇ
ਇਹ ਤੋਂ ਬੜਾ ਕੁਝ ਬਣ ਜਾਂਦਾ ਜੀ,
ਇਹ ਤੋਂ ਬਣ ਜਾਂਦਾ ਵੀ ਇਹ ਜਾਂਦਾ ਨਹੀਂ, ਜਾਈ ਨਹੀਂ ਜਾਂਦਾ ਹੈ।
ਗਿਆ ਹੀ ਨਹੀਂ ਜਾਂਦਾ।
ਇਹਦੀ ਤਾਂ ਮੈਲ ਵੀ ਨਹੀਂ ਜਾਈ ਜਾਂਦੀ ਮੈਨੂੰ ਲੱਗਦਾ। ਮੈਲ ਵੀ ਤੁਸੀਂ ਇਕੱਠੀ ਕਰਕੇ ਰੱਖਦੇ ਹੋ, ਉਹ ਕਾਹਦੇ ਲਈ ਰੱਖਦੇ ਬਈ? ਉਹ ਵੀ ਦੱਸ ਦਿਓ। ਹੈ
ਸਾਲ ਸਾਲ ਡੇਢ ਡੇਢ ਸਾਲ ਹੋ ਗਿਆ ਸਾਨੂੰ ਸਾਂਭੀ ਆ, ਪਈ ਹੈ ਜੀ।
ਤਿੰਨ ਤਿੰਨ ਸਾਲਾਂ ਦੀ ਵੀ ਪਈ ਆ
ਮੈਲ ਪੁਰਾਣੀ ਹੈ, ਕਿਹੜੇ ਕੰਮ ਆਉਂਦੀ ਇਹ?
ਉਹ, ਪਰ ਉਹ ਆ ਮੈਲ ਨਹੀਂ, ਉਹ ਮੈਲ ਜਿਹੜੀ ਕੜਾਹੇ ਦੇ ਸਾਈਡ ਤੋਂ ਲਾਈ ਦੀ
ਹਾਂ,
ਆਹ ਜਿਹੜੀ ਆ
ਆ,
ਅੱਛਾ, ਆ ਉਹੀ ਉਹੀ ਜਿਹੜੇ ਆ ਕੰਡਿਆਂ ਤੋਂ ਲਾਉਂਦੇ ਹੁੰਦੇ
ਪੀਪੀ ਵਾਲੀ
ਕੰਡਿਆਂ ਤੋਂ ਲਾਈ ਦੀ।
ਕੰਡਿਆਂ ਦੇ ਲਾਈ ਦੀ,
ਆ, ਵੀ ਇਹ ਕਿਹੜੇ ਕੰਮ ਨੂੰ ਆਉਂਦੀ?
ਇਹ ਪਸ਼ੂ ਕਿੰਨਾ ਆਫਰਿਆ ਹੋਵੇ, ਦੋ ਮੁੱਠਾਂ ਲੂਣ ਪਾ ਕੇ ਦੇ ਦਿਓ ਉਹਨੂੰ,
ਹਾਂ,
ਹੌਲੀ
ਅੱਛਾ,
ਦਰਦ ਹੁੰਦੀ ਪਸ਼ੂ ਦੇ
ਹੌਲੀ, ਰੁਕ ਜਾ,
ਹਾਂ, ਅੱਛਾ,
ਤਾਂ ਦੇ ਦਿਓ। ਬਹੁਤ ਨਜ਼ਾਰੇ ਦੇਸੀ ਫਾਰਮੂਲੇ ਜੀ।
ਦਵਾਈ ਆ ਹੈ ਡੰਗਰਾਂ ਲਈ। ਹੂੰ, ਮਤਲਬ ਵੀ ਜਿਹੜਾ ਆਪਾਂ ਗੁੜ ਕੱਢਦੇ ਆ ਵੀ ਇਹ ਇਕੱਲੇ ਬੰਦੇ ਲਈ ਨਿਗਾ, ਇਹ ਕਈ ਥਾਵਾਂ ਤੇ ਕੰਮ ਆਉਂਦਾ, ਇਹ ਤੋਂ ਕਈ ਤਰ੍ਹਾਂ ਦੀਆਂ
ਹੌਲੀ ਯਾਰ, ਰੁਕ ਜਾ।
ਹਾਂ ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਇਹਦੀ ਮੈਲ ਵੀ ਕੰਮ ਆਈ ਜਾਂਦੀ ਹੈ,
ਹੂੰ
ਉਹ ਨਾ ਸੁੱਟ ਯਾਰ ਅਜੇ,
ਦਵਾਈਆਂ ਬਣਦੀਆਂ।
ਗੁੜ ਤੋਂ ਕਈ ਕੁਛ ਬਣ ਜਾਂਦਾ। ਇਹਦਾ ਸਿਰਕਾ ਵੀ ਪਾ ਲਈਦਾ ਇੱਕ
ਹੂੰ,
ਇਹ ਤੇ
ਅੱਛਾ,
ਸਿਰਕਾ ਪਾਈਦਾ ਜਦੋਂ ਘਾਵਾਂ ਪਾਉਣਾ, ਚਾਰ ਘਾਵੇਂ ਮਾਰੇ ਕੱਚੇ ਭਾਂਡੇ 'ਚ ਪਾ ਦੇਣਾ ਇਹਨੂੰ,
ਹੂੰ
ਇੱਥੇ ਤੇ
ਉਹਦੇ ਫਿਰ ਕੱਚੇ ਭਾਂਡੇ 'ਚ ਪਾ ਕੇ ਰੱਖ ਦੇਣਾ,
ਪੂਨੀਆਂ ਵਾਲਾ
ਹੂੰ,
ਉਹਦੀ ਰਾਬ ਉੱਤੇ ਆ ਜਾਣੀ, ਖੰਡ ਥੱਲੇ ਬਹਿ ਜਾਣੀ।
ਹਾਂ,
ਜਦੋਂ ਵਾਢੀਆਂ ਕਰਦੇ ਹੁੰਦੇ ਸੀ ਉਦੋਂ ਰਾਬ ਥੱਲੇ ਉਹਦਾ ਪਾਣੀ ਬਣਾਉਣਾ, ਜਿਹੜੀ ਥੱਲੇ ਖੰਡ ਜੀ ਉਹ ਖਾਣੀ,
ਹੂੰ ਹੂੰ ਹੂੰ।
ਸਵਾਦ ਬਹੁਤ ਲੱਗਦੀ ਹੈ।
ਤੇ ਤੇ ਸਿਰਕੇ ਦਾ ਫੇਰ ਕੀ ਕਰਦੇ ਬਈ?
ਸਿਰਕਾ ਖਾਂਦੇ ਸੀ।
ਇੱਕ ਸਿਰਕਾ ਹੁੰਦਾ, ਇੱਕ ਸਰਕਾ ਹੁੰਦਾ।
ਇੱਕ ਸਰਕਾ ਹੁੰਦਾ,
ਜਿਹੜਾ ਚਾਚਾ ਜੀ ਦੱਸ ਰਹੇ ਉਹ ਸਰਕਾ ਆ।
ਅੱਛਾ, ਇਹ ਵੀ ਫਰਕ ਆ। ਅੱਛਾ,
ਦੋਰਾ ਕਿੱਥੇ
ਉਹ ਜਦੋਂ ਘਵੇਂ ਤੇ ਪੱਤ ਆ ਗਈ, ਦੋ ਕੁ ਘਵੇਂ ਮਾਰ ਕੇ,
ਨਹੀਂ ਇੱਕ ਤਾਂ ਸਿਰਕਾ ਆ ਜਿੱਦਾਂ ਸਲਾਦ ਸਲੂਦ ਤੇ ਵੀ ਪਾਉਂਦੇ ਬਾਜ਼ਾਰਾਂ 'ਚ ਮਿਲ,
ਹਾਂ, ਉਹ ਸਿਰਕਾ ਹੁੰਦਾ।
ਉਹ ਸਿਰਕਾ ਉਹ ਵੀ ਬਣ ਜਾਂਦਾ,
ਇਹ ਉਹ ਵੀ ਬਣ ਜਾਂਦਾ ਗੁੜ ਦਾ।
ਵਿੱਚ ਪਾ।
ਨਹੀਂ, ਗੁੜ ਦਾ ਨਹੀਂ ਬਣਦਾ, ਉਹ ਰੋਹ ਰੋਹ ਤੋਂ ਬਣਦਾ।
ਉਹ ਉੱਦਾਂ ਬਣਾ ਰੋਹ ਤੋਂ ਬਣਾਈਦਾ
ਅੱਛਾ, ਰੋਹ ਤੋਂ ਸਿੱਧਾ ਬਣ ਜਾਂਦਾ।
ਰੋਹ ਰੋਹ ਕੱਢ ਕੇ।
ਜੇ ਜਿਹੜਾ ਬਾਜ਼ਾਰਾਂ 'ਚ ਆਉਂਦਾ ਇਹ ਤਾਂ ਖਰੇ ਕੈਮੀਕਲ ਹੀ ਹੁੰਦਾ ਕੋਈ,
ਇਹ ਕੈਮੀਕਲ ਆ, ਸਹੀ ਮਾਇਨੇ ਚ ਪਤਾ ਕੀ ਆ, ਨੈਚੁਰਲ ਇਦਾਂ ਬਣਦਾ ਜਿੱਦਾਂ ਲੋਕੀ
ਨੈਚੁਰਲ ਨੀਗਾ ਹਨਾ।
ਆ ਥਾਪੜ ਤੋਂ।
ਦਾਰੂ ਬਣਾਉਂਦੇ ਆ।
ਓਕੇ,
ਆਪਾਂ ਇਹਨੂੰ ਘਾਹ ਪੀਪੇ ਪਾ ਕੇ ਰੱਖ ਦੇਣਾ ਜੀ,
ਹਾਂ,
ਥੋੜਾ ਜਿਹਾ ਬਾਲ,
ਉਹਨੂੰ ਚੱਲਣ ਦੇਣਾ।
ਹੂੰ,
ਉਹਨੇ ਆਪੇ ਚੱਲ ਪੈਣਾ।
ਜਦੋਂ ਚੱਲ ਪਿਆ ਸਾਫ਼ ਕਰਕੇ ਕਦੇ ਵਾਰੀ ਲਾਲ ਮਿਰਚਾਂ ਪਾ ਦੇਣੀਆਂ ਅੱਧਾ ਕਿੱਲੋ
ਅੱਛਾ,
ਥੋੜੀ ਜਿਹੀ ਬਾਲ
ਇੱਕ ਪੀਪੇ 'ਚ।
ਹਾਂ,
ਜੇ ਚੱਲ ਚੱਲ ਕੇ ਨਾ ਸਾਫ਼ ਹੋ ਗਿਆ, ਉਹਨੂੰ ਉਤਾਰ ਕੇ ਤੇ ਪਾ ਲੈਣਾ ਕਿਸੇ ਭਾਂਡੇ 'ਚ।
ਹੂੰ, ਅੱਛਾ,
ਗਰ
ਕਿੰਨੀ ਕਿਸੇ ਬੰਦੇ ਦੇ ਦਰਦ ਹੁੰਦੀ ਆ ਢਿੱਡ 'ਚ, ਉਹਨੂੰ ਇੱਕ ਨਿੱਕਾ ਜਿਹਾ ਪੈਗ ਦੇ ਦਿਓ ਪਾ ਕੇ ਲੂਣ ਥੋੜ੍ਹਾ ਜਿਹਾ, ਉਸੇ ਵੇਲੇ ਫਰਕ।
ਹੂੰ ਹੂੰ, ਠੀਕ ਆ।
ਅੱਛਾ, ਗੁੜ ਤੋਂ ਦਵਾਈਆਂ ਵੀ ਬਣਾਉਂਦੇ ਆ?
ਬੜਾ ਕੁਝ ਬਣ ਜਾਂਦਾ ਜੀ।
ਮਤਲਬ ਤੁਸੀਂ ਬਣਾਉਣੇ ਆ ਇਹ ਚੀਜ਼ਾਂ ਵੀ ਸਾਰੀਆਂ ਨਾਲ?
ਬਣਾ ਲਈਦੀਆਂ ਅਸੀਂ।
ਸ਼ੱਕਰ ਵੀ ਬਣਾਉਂਦੇ ਹੁੰਦੇ?
ਹਾਂ, ਸ਼ੱਕਰ ਵੀ ਬਣਾਈ ਦੀ।
ਅੱਜ ਬਣਾਉਣੀ ਆ ਬਸ ਇਹ ਵਾਲੀ।
ਕੱਲ ਸ਼ੱਕਰ, ਕੱਲ ਬਣਾਈ ਸ਼ੱਕਰ।
ਅੱਛਾ ਤਾਇਆ, ਸ਼ੱਕਰ ਦਾ ਕੋਈ ਫਾਰਮੂਲਾ ਵੱਖਰਾ ਵਾ ਕਿ ਇਦਾਂ ਹੀ ਕੋਈ ਪੱਤ ਲਾਉਣ ਲਾਉਣ ਦਾ ਚੱਕਰ ਆ?
ਉਹ ਥੋੜੀ ਜਿਹੀ ਪੱਤ ਚਾੜਨੀ ਪੈਂਦੀ ਜੀ।
ਥੋੜਾ ਜਿਹਾ ਵੱਧ ਉਹਨੂੰ ਸੇਕ ਲਵਾਉਣਾ ਪੈਂਦਾ?
ਹਾਂ, ਮਾੜਾ ਸੇਕ ਵੱਧ।
ਥੋੜਾ ਜਿਹਾ ਵੱਧ
ਅੱਛਾ, ਸ਼ੱਕਰ ਤਾਂ ਬਣਦੀ ਹੈ।
ਹਾਂਜੀ ਹਾਂਜੀ।
ਤੇ ਥੋੜਾ ਜਿਹਾ ਸੋਡਾ ਪਾਉਣਾ ਪੈਂਦਾ ਇੱਧਰ ਗੰਢ 'ਚ,
ਹਾਂ
ਉਹ ਫਿਰ ਮੜੀ ਫਿਰ ਢੇਲੀ ਨਹੀਂ ਪੈਂਦੀ।
ਢੇਲੀ ਨਹੀਂ ਪੈਂਦੀ ਉਹਦੇ ਨਾਲ। ਹੌਲੀ ਬਈ ਹੌਲੀ, ਰੁਕ ਜੀ।
ਤਾਇਆ, ਕਿੰਨੀਆਂ ਪੱਤਾਂ ਕੱਢਣੀਆਂ ਅੱਜ ਹੋਰ ਫਿਰ ਤੁਸੀਂ?
ਉਹਦੀਆਂ ਤਿੰਨ ਪਤਾ ਹੋ ਰਿਹਾ ਜੀ, ਮਗਰ ਤੇਰੀ ਵਾਰੀ ਆ।
ਤਿੰਨ। ਮਗਰੋਂ ਮੇਰੀ ਵਾਰੀ ਆ ਜੂ ਅੱਜ ਕਿ ਮੈਂ ਵੀਡੀਓ ਜੋਗੇ ਰਹਿ ਜਾਣਾ?
ਨਹੀਂ ਨਹੀਂ, ਆਜੂ ਆਜੂਗੀ,
ਤੇ ਥੋੜਾ ਜਿਹਾ ਡਾ।
ਵੇਖ ਲਾ, ਨਹੀਂ ਤੇ ਮੈਂ ਕਿਹਾ ਮੈਂ ਫਿਰ ਕੱਲ ਨੂੰ ਆ ਜਾਊਂਗਾ, ਬਾਹਲੀ ਗੱਲ ਆ।
ਉਹ ਤੇਰੀ ਮਰਜ਼ੀ, ਦਿਨੇ ਦਿਨੇ ਕੱਢਣਾ ਤੇ।
ਲੈ ਮੈਨੂੰ ਤਾਂ ਦੱਸ ਦਿਓ ਤੁਸੀਂ, ਮੈਂ ਹੁਣ ਚੱਲਦਾ ਘਰੇ, ਇੱਕ ਵਾਰੀ ਗੇੜਾ ਮਾਰ ਆਵਾਂ।
ਅਸੀਂ ਦੋ ਵਜੇ ਤੈਨੂੰ ਵਿਹਲਾ ਕਰ ਦੇਣਾ ਬਸ।
ਤੇ ਗੱਲਬਾਤ ਅਸੀਂ ਕਰ ਲਈ ਆ ਸਾਰੀ ਤਾਏ ਹੁਣਾਂ ਨਾਲ, ਤੇ ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਗੱਲਬਾਤ
ਉਹ ਰਹਿਣ ਦੇ, ਰਹਿਣ ਦੇ।
ਰਹਿਣ ਦੀ, ਉਹ ਪਾ ਦੇਣੀ ਉਦਾਂ ਹੀ।
ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਜਿਹੜੇ ਜਿਹੜੇ ਵੀ ਸੁਣਨਗੇ। ਤੇ ਫਿਰ ਜੇ ਤੈਨੂੰ ਵਧੀਆ ਲੱਗੀ ਤੇ ਸਾਨੂੰ ਦੱਸਿਓ, ਤੇ ਅੱਗੇ ਤੋਂ ਗਾਂਹ ਤੋਂ ਫਿਰ ਕੋਈ ਨਾ ਕੋਈ ਹੋਰ ਇਦਾਂ ਦੀ ਬਣਾਇਆ ਕਰਾਂਗੇ, ਹੈਂ, ਗੱਲਬਾਤ ਕਰਕੇ ਵੀਡੀਓ।
ਧੰਨਵਾਦ ਕਰਦੇ ਹੋ।
ਕਿਉਂ ਤਾਇਆ?
ਚੰਗਾ ਜੀ ਚੰਗਾ,
ਹਾਂ, ਸਤਿ ਸ੍ਰੀ ਅਕਾਲ ਕਰਦੇ ਹੁਣ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਵੀਡੀਓ।
ਸਤਿ ਸ੍ਰੀ ਅਕਾਲ ਜੀ।